ਹਾਂਜੀ, ਸਵਾਗਤ ਹੈ ਜੀ ਸਾਡੇ YouTube channel, Facebook page ਤੇ ਐਕਸਟ ਜਿਹੜਾ ਅਕਾਊਂਟ Singh Sabha ਦੇ ਉੱਪਰ। ਹਮੇਸ਼ਾ ਦੀ ਤਰ੍ਹਾਂ ਹੀ ਤੁਹਾਡੇ ਨਾਲ ਕੋਈ ਨਾ ਕੋਈ ਜਿਹੜਾ ਟੌਪਿਕ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਹਾਂ, ਚਰਚਾ ਕਰਦੇ ਰਹਿੰਦੇ ਹਾਂ ਤੇ ਪੰਜਾਬ ਜਾਂ ਪੰਜਾਬੀਅਤ ਜਾਂ ਲੋਕਾਂ ਦੇ ਸਮਾਜ ਦੇ ਹਰ ਮੁੱਦੇ ਦੇ ਨਾਲ ਜੁੜੇ ਹੋਏ ਜਿਹੜੇ ਅਸੀਂ ਕੋਈ ਨਾ ਕੋਈ ਟੌਪਿਕ ਨੂੰ ਕਵਰ ਕਰਦੇ ਹੁੰਦੇ ਹਾਂ। ਤੇ ਜਿਵੇਂ ਕਿ ਪਿਛਲੇ ਦਿਨਾਂ ਤੋਂ ਇੱਕ ਟੌਪਿਕ ਜਿਹੜਾ ਚੱਲ ਰਿਹਾ, ਇੱਕ ਵਿਸ਼ਾ ਚੱਲ ਰਿਹਾ ਆ, ਉਹ ਹੈਗਾ ਲੈਂਡ ਪੂਲਿੰਗ ਪਾਲਿਸੀ ਦਾ, ਕਿ ਪੰਜਾਬ ਗੌਰਮੈਂਟ ਨੇ ਇੱਕ ਬਿੱਲ ਲੈ ਕੇ ਆਂਦਾ ਲੈਂਡ ਪੂਲਿੰਗ ਪਾਲਿਸੀ ਤੇ। ਉਹਦੇ ਸੰਦਰਭ ਦੇ ਵਿੱਚ ਆਪਾਂ ਅੱਜ ਚਰਚਾ ਕਰਨ ਜਾ ਰਹੇ ਹਾਂ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੇ ਨਾਲ, ਜਿਹੜੇ ਕਿ ਕੇ ਕੇ ਯੂ ਦੇ ਜਨਰਲ ਸਕੱਤਰ ਵੀ ਨੇ। ਸਵਾਗਤ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਸ਼ੁਕਰੀਆ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ ਵੀਰ ਜੀ।
ਬਾਈ ਜੀ, ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਮੇਨ ਕਨਸੈਪਟ ਹੈਗਾ ਆ, ਲੈਂਡ ਪੂਲਿੰਗ ਪਾਲਿਸੀ ਅਸਲ ਦੇ ਵਿੱਚ ਹੈ ਕੀ ਆ ਤੇ ਲੈਂਡ ਪੂਲਿੰਗ ਪਾਲਿਸੀ ਦਾ ਇਤਿਹਾਸਕ ਪਿਛੋਕੜ ਕੀ ਆ, ਇਹ ਸਾਡੇ ਸਰੋਤਿਆਂ ਦੇ ਨਾਲ ਜ਼ਰੂਰ ਸਾਂਝ ਪਾਓ ਬਾਈ ਜੀ।
ਦੇਖੋ, ਜਿਵੇਂ ਆਪਾਂ ਪੂਲ ਕਹਿ ਦਿੰਦੇ ਆ ਵੀ ਤਲਾਅ ਨੂੰ, ਵੀ ਜਿਹਦੇ 'ਚ ਕਈ ਪਾਸਿਓਂ ਪਾਣੀ ਜਿਹੜਾ ਹੈਗਾ ਇਕੱਠਾ ਹੁੰਦਾ।
ਹਾਂਜੀ,
ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹਦੀ ਇੰਟਰੋਡਕਸ਼ਨ 'ਚ ਹੀ ਇਹਨਾਂ ਨੇ ਸ਼ੁਰੂ 'ਚ ਹੀ ਲਿਖਿਆ ਹੋਇਆ ਕਿ ਅਸੀਂ ਜਿਹੜੀ ਜ਼ਮੀਨ ਦੇ ਟੋਟੇ ਖਿਲਰੇ ਹੋਏ ਆ, ਬਸ ਇਹਨੂੰ ਇਕੱਠੀ ਕਰਕੇ, ਯਾਨੀ ਕਿ ਉਹਦਾ ਮਤਲਬ ਆ ਕਿ ਅਸੀਂ ਬਹੁਤ ਵੱਡੀ ਜਿਹੜੀ ਜ਼ਮੀਨ ਆ ਲੈ ਇਕੱਠੀ ਕਰਕੇ, ਪੂਲ ਕਰਕੇ ਅਸੀਂ ਉਹਨੂੰ ਉਹਦੇ ਤੇ ਅਸੀਂ ਜਿਹੜੇ ਹੈਗੇ ਆ ਸ਼ਹਿਰੀ ਅਰਬਨ ਸਟੇਟ ਅਸੀਂ ਉਹ ਜਿਹੜੇ ਬਣਾਉਣੇ ਹੈਗੇ ਆ।
ਹੂੰ ਹੂੰ ਹੂੰ।
ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਆ, ਉਹਨਾਂ ਨੇ ਕਿਹਾ ਕਿ ਅਸੀਂ ਯੋਜਨਾਬੱਧ ਜਿਹੜੀ ਆ ਉਹ ਮਤਲਬ ਜਿਹੜੀ ਆ ਅਰਬਨ ਸਟੇਟ ਬਣਾਉਣੇ ਹੈਗੇ ਆ, ਔਰ ਇਹਦੇ 'ਚ ਅਸੀਂ ਜਿਹੜੇ ਜਿਨ੍ਹਾਂ ਤੋਂ ਜ਼ਮੀਨ ਲਵਾਂਗੇ, ਯਾਨੀ ਕਿ ਉਹਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਉਹਨਾਂ ਨੂੰ ਅਸੀਂ ਉਹਦੇ ਹਿੱਸੇਦਾਰ ਬਣਾਵਾਂਗੇ, ਜਿਹੜਾ ਉਹ 'ਚੋਂ ਵਿਕਾਸ ਦੇ ਹਿੱਸੇਦਾਰ ਬਣਨਗੇ, ਮੁਨਾਫੇ ਦੇ ਹਿੱਸੇਦਾਰ ਬਣਨਗੇ।
ਹਾਂਜੀ, ਹੂੰ। ਹੂੰ।
ਇੱਦਾਂ ਦੇ ਬਹੁਤ ਲੁਭਾਵਣੇ ਸ਼ਬਦ ਜਿਹੜੇ ਆ ਉਹਦੇ 'ਚ ਲਿਖੇ ਹੋਏ ਆ।
ਹੂੰ।
ਤੇ ਇਹ ਜਿਹੜੀਆਂ ਪਹਿਲੀਆਂ ਲੈਂਡ ਪੂਲਿੰਗ ਪਾਲਿਸੀ ਸੀ, ਦੋ ਹਜ਼ਾਰ ਅੱਠ 'ਚ ਅਕਾਲੀ ਭਾਜਪਾ ਸਰਕਾਰ ਵੇਲੇ ਆਈ, ਉਹ ਦੋ ਹਜ਼ਾਰ ਤੇਰਾਂ 'ਚ ਉਹ ਮਤਲਬ ਨੋਟੀਫਾਈ ਹੋਈ।
ਹੂੰ।
ਮਤਲਬ ਜੋ ਮੋਹਾਲੀ ਦੇ ਪਿੰਡ, ਮੋਹਾਲੀ ਸ਼ਹਿਰ ਦੇ ਲਈ ਕਈ ਪਿੰਡਾਂ ਦੀ ਜ਼ਮੀਨ ਜਿਹੜੀ ਸੀ ਲਈ ਗਈ, ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਚੱਲਦੀ ਰਹੀ।
ਹੂੰ।
ਤਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਪਹਿਲੀਆਂ ਲੈਂਡ ਪੂਲਿੰਗ ਪਾਲਿਸੀਜ਼ ਆ, ਉਹਨਾਂ ਦੀ ਜਗ੍ਹਾ ਇਹ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਲਵੇਗੀ।
ਹੂੰ।
ਔਰ ਇਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜਾ ਇੱਕ ਏਕੜ ਜ਼ਮੀਨ ਜੇ ਕਿਸੇ ਕਿਸਾਨ ਦੀ ਲੈਂਡ ਪੂਲਿੰਗ ਦੇ ਵਿੱਚ ਆਏਗੀ ਤਾਂ ਉਹਨੂੰ ਅਸੀਂ ਜਿਹੜਾ ਹੈਗਾ ਦੋ ਕਨਾਲਾਂ, ਯਾਨੀ ਕਿ ਇੱਕ ਹਜ਼ਾਰ ਏਕੜ ਦਾ, ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਸਕੁਆਇਰ ਗਜ ਦਾ ਜਿਹੜਾ ਹੈਗਾ ਅਸੀਂ ਕਮਰਸ਼ੀਅਲ ਪਲਾਟ ਜਿਹੜਾ ਦੇਵਾਂਗੇ।
ਹੂੰ। ਹੂੰ।
ਯਾਨੀ ਕਿ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ, ਇੱਕ ਕਿੱਲਾ ਲੈ ਕੇ ਦੋ ਕਨਾਲ ਜਿਹੜੀ ਹੈਗੀ ਆ ਵਾਪਸ ਦੇਣੀ ਹੈ। ਪਰ ਇਹ ਸਾਰੀ ਹੈਗੀ ਆ ਛੋਟੇ ਕਿਸਾਨਾਂ ਵਾਸਤੇ।
ਓਕੇ।
ਜੇ ਜ਼ਮੀਨ ਅੱਠ ਕਿੱਲੇ ਤੋਂ ਉੱਪਰ ਆ, ਯਾਨੀ ਕਿ ਨੌ ਕਿੱਲੇ ਤੱਕ ਆ ਗਈ, ਨੌ ਕਿੱਲੇ ਤੱਕ ਆ ਗਈ, ਤਾਂ ਉਹ ਨੌ ਕਿੱਲੇ ਜੇ ਕਿਸੇ ਦੀ ਜ਼ਮੀਨ ਆ ਗਈ, ਉਹ ਤੋਂ ਛੇ ਕਿੱਲੇ ਜ਼ਮੀਨ ਲੈਣੀ ਆ, ਉਹਨੂੰ ਤਿੰਨ ਕਿੱਲੇ ਜਿਹੜੇ ਹੈਗੇ ਆ ਪਲਾਟਾਂ ਦੇ ਰੂਪ 'ਚ ਡਿਵੈਲਪ ਕਰਕੇ ਦੇਣੇ ਆ।
ਹੂੰ।
ਪਰ ਉਹ ਤਿੰਨ ਕਿੱਲਿਆਂ ਦਾ ਇੱਕ ਏਕੜ ਦੇ ਮਗਰ ਦੋ ਕਰੋੜ ਰੁਪਈਆ ਵੀ ਲੈਣਾ, ਛੇ ਕਰੋੜ ਰੁਪਈਆ ਵੀ ਉਹ ਤੋਂ ਲੈਣਾ ਹੈਗਾ, ਜਿਹਨੂੰ ਐਕਸਟਰਨਲ ਡਿਵੈਲਪਮੈਂਟ ਚਾਰਜ ਜਿਹੜੇ ਦੇ ਨਾਮ ਤੇ ਉਹਨਾਂ ਨੇ ਕਿਹਾ ਹੈਗਾ।
ਹੂੰ।
ਜਿਹੜੀ ਗਮਾਡਾ ਹੈਗੀ ਆ ਮੋਹਾਲੀ ਦੇ ਵਿੱਚ ਜਾਂ ਹੋਰ, ਉਹ ਏਕੜ ਦਾ ਇੱਕ ਕਰੋੜ ਰੁਪਈਆ ਲੈਂਦੀ ਆ।
ਹੂੰ।
ਤੇ ਜਿਹੜੀਆਂ ਇਹ ਅਥਾਰਟੀਜ਼ ਬਣ ਗਈਆਂ, ਜਿਹਦੇ ਚ ਗਲਾਡਾ ਜਾਂ ਹੋਰ ਜਿਹੜੇ ਉੱਨੀ ਅਰਬਨ ਸਟੇਟ ਬਣਨੇ ਆ, ਜਿੰਨੀਆਂ ਇਹ ਸਾਰੀਆਂ ਅਥਾਰਟੀਜ਼ ਨੇ, ਇਹ ਮਤਲਬ ਜਿਹੜੀ ਇਹ ਵੱਧ ਜ਼ਮੀਨ ਵਾਲੇ ਜਿਹੜੇ ਬੰਦੇ ਆਉਣਗੇ, ਉਹਨਾਂ ਤੋਂ ਪਰ ਏਕੜ ਦੋ ਕਰੋੜ ਰੁਪਈਆ ਜਿਹੜਾ ਹੈਗਾ ਐਕਸਟਰਨਲ ਡਿਵੈਲਪਮੈਂਟ ਚਾਰਜ ਦੇ ਰੂਪ ਚ ਲੈਣਗੇ, ਵੀ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ, ਸੀਵਰੇਜ ਪਾ ਕੇ ਦੇਵਾਂਗੇ, ਹੋਰ ਜਿਹੜੀਆਂ ਹੈਲਥ ਫੈਸਿਲਿਟੀਜ਼ ਉੱਥੇ ਦੇਵਾਂਗੇ, ਲਾਈਟ ਦਾ ਕਰਕੇ ਦੇਵਾਂਗੇ, ਉੱਥੇ ਗ੍ਰੀਨਰੀ ਦਾ ਕਰ, ਉਹ ਸਾਰਾ ਕੁਝ ਕਰਕੇ ਦੇਵਾਂਗੇ।
ਹੂੰ। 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 ਹੂੰ।
ਪਰ ਉਸ ਜਿਹੜੇ ਪਲਾਟ ਦੇ ਨਾਲ ਜੇ ਕੋਈ ਹੋਰ ਸੜਕ ਕੱਢਣੀ ਹੈਗੀ ਆ, ਉਹ ਸੜਕ ਵਾਸਤੇ ਜੇ ਕੋਈ ਜ਼ਮੀਨ ਐਕਵਾਇਰ ਕਰਨੀ ਆ, ਉਹਦਾ ਸੱਠ ਫੀਸਦੀ ਖਰਚਾ ਵੀ ਉਹੀ ਦੇਊਗਾ ਬੰਦਾ ਜਿਹਦੇ ਤੋਂ ਦੋ ਕਰੋੜ ਰੁਪਈਆ ਲੈਣਾ ਹੈਗਾ ਕਿੱਲੇ ਦਾ, ਸੱਠ ਪਰਸੈਂਟ ਖਰਚਾ ਵੀ ਉਹ ਦੇਊਗਾ ਤੇ ਚਾਲੀ ਫੀਸਦੀ ਖਰਚਾ ਜਿਹੜੀ ਹੈਗੀ ਆ ਉਹ ਜਿਹੜੀ ਅਥਾਰਟੀ ਹੈਗੀ ਆ ਉਹ ਉਹ ਕਰੇਗੀ।
ਹੂੰ। ਅੱਛਾ। ਹੂੰ। ਹੂੰ।
ਪਰ ਇਹਦੇ 'ਚ ਇਹ ਬਿਲਕੁਲ ਨਹੀਂ ਦੱਸਿਆ ਗਿਆ ਕਿ ਵੀ ਜਿਹੜੀ ਇਹ ਤੁਸੀਂ ਕਿਸਾਨ ਨੂੰ ਇੱਕ ਕਿੱਲਾ ਲੈ ਕੇ ਦੋ ਕਨਾਲ ਦੇ ਰੂਪ 'ਚ ਪਲਾਟ ਦੇਣੇ ਆ, ਵੀ ਇਹ ਕਿੰਨੇ ਸਾਲਾਂ ਨੂੰ ਦਿੱਤੇ ਜਾਣਗੇ।
ਹੂੰ।
ਇਹ ਕਹਿਤਾ ਕਿ ਕਿਸਾਨ ਨੂੰ ਕਿੱਲੇ ਦਾ ਤੀਹ ਹਜ਼ਾਰ ਰੁਪਈਆ ਇੱਕ ਸਾਲ ਦਾ ਦਿੱਤਾ ਜਾਊਗਾ ਗੁਜ਼ਾਰਾ ਭੱਤਾ, ਤਿੰਨ ਸਾਲ ਲਈ ਦਿੱਤਾ ਜਾਊਗਾ, ਤੇ ਜਾਂ ਜਦੋਂ ਜ਼ਮੀਨ ਜ਼ਮੀਨ ਡਿਵੈਲਪ ਕਰਕੇ ਦੇਤੀ, ਜਿਹੜਾ ਚੀਜ਼ ਪਹਿਲਾਂ ਹੋ ਗਈ, ਕੀ ਤਿੰਨ ਸਾਲ ਤੋਂ ਪਹਿਲਾਂ ਜ਼ਮੀਨ ਡਿਵੈਲਪ ਹੋ ਜਾਊਗੀ?
ਹੂੰ। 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 ਨਹੀਂ।
ਇਹ ਮਤਲਬ ਬੜੀ ਇੱਕ ਅਸੰਭਵ ਜਿਹੀ ਗੱਲ ਹੈਗੀ ਆ। ਤੇ ਇਹਦੇ ਤੇ ਮਤਲਬ ਹੋਰ ਧੁੰਦਲਕਾ ਪੈਦਾ ਕਰਤਾ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਵੀ ਤੀਹ ਹਜ਼ਾਰ ਦਾ ਨਹੀਂ ਪੰਜਾਹ ਹਜ਼ਾਰ ਦੇਵਾਂਗੇ, ਜਦੋਂ ਡਿਵੈਲਪ ਕਰਨ ਲੱਗਾਂਗੇ ਉਦੋਂ ਲੱਖ ਦੇਵਾਂਗੇ, ਖੇਤੀ ਕਰਦੇ ਰਹਿਣਗੇ।
ਹੂੰ। ਹੂੰ। ਹੂੰ।
ਜਦੋਂ ਯਾਰ ਤੁਸੀਂ ਉਹਨੂੰ ਕੱਟਣ ਲੱਗ ਗਏ, ਪਲਾਟਾਂ ਨੂੰ ਪੱਟਣ ਲੱਗ ਗਏ, ਸੀਵਰੇਜ ਪਾਉਣ ਲੱਗ ਗਏ ਜਾਂ ਸਾਰਾ ਕੁਝ ਕਰਨ ਲੱਗੇ, ਫਿਰ ਉੱਥੇ ਖੇਤੀ ਕਿੱਦਾਂ ਸੰਭਵ ਹੋਏਗੀ? ਫਿਰ ਜੇ ਕਿਸੇ ਬੰਦੇ ਨੂੰ ਤੁਸੀਂ ਹਜ਼ਾਰ ਗਜ਼ ਦਾ ਪਲਾਟ ਦੇਤਾ, ਰਿਹਾਇਸ਼ੀ ਪਲਾਟ ਦੇਤਾ, ਉਹਦਾ ਪਿੰਡ ਵੀ ਖਤਮ ਕਰਤਾ, ਕਿਉਂਕਿ ਪਿੰਡ ਤਾਂ ਖਤਮ ਕਰਦੇ ਨੇ ਉੱਥੋਂ, ਉਹਦੀ ਜ਼ਮੀਨ ਖੋਹ ਲਈ ਤੁਸੀਂ, ਉਹਨੂੰ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ ਦੇਤਾ, ਉਹ ਰਿਹਾਇਸ਼ੀ ਪਲਾਟ ਕਦੋਂ ਵਿਕੂਗਾ, ਇਹਦੀ ਕੀ ਗਰੰਟੀ ਆ?
ਹੂੰ। ਹਾਂਜੀ। ਹਾਂਜੀ।
ਮੋਹਾਲੀ ਪੰਦਰਾਂ ਪੰਦਰਾਂ ਸਾਲ ਦੇ ਨਹੀਂ ਵਿਕੇ, ਸੱਤਰ ਪਰਸੈਂਟ ਫਲੈਟ ਵਿਹਲੇ ਪਏ ਆ, ਸੱਤਰ ਪਰਸੈਂਟ ਜਿਹੜੇ ਆ ਪਲਾਟ ਉਹ ਵਿਹਲੇ ਪਏ ਆ।
ਜਗਰਾਉਂ ਸ਼ੂਗਰ ਮਿਲ ਦੀ ਜ਼ਮੀਨ ਪੁੱਡਣ ਲਈ, ਉਹ ਵਿਹਲੀ ਪਈ ਆ। ਫਰੀਦਕੋਟ ਦੀ ਸ਼ੂਗਰ ਮਿਲ ਦੀ ਜ਼ਮੀਨ ਲਈ, ਉਹ ਵਿਹਲੀ ਪਈ ਆ। ਬਹੁਤ ਸਾਰੀਆਂ ਇੱਦਾਂ ਦੀਆਂ ਐਗਜ਼ਾਮਪਲ ਨੇ, ਮਾਨਸਾ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨ ਜਿਹੜੀ ਆ ਉਹ ਵਿਹਲੀ ਪਈ ਆ।
ਹੂੰ।
ਤੇ ਜਿਹੜਾ ਇਹ ਮੰਨ ਲਓ ਚੌਵੀ ਹਜ਼ਾਰ ਕਿੱਲਾ ਜ਼ਮੀਨ ਲੁਧਿਆਣੇ ਦੀ ਆ ਗਈ, ਵੈਸੇ ਤਾਂ ਡੇਢ ਲੱਖ ਕਿੱਲਾ ਜ਼ਮੀਨ ਲੈਣੀ ਆ ਪੰਜਾਬ 'ਚੋਂ ਇਹਨਾਂ ਨੇ, ਜਿਹੜੀ ਚੌਵੀ ਹਜ਼ਾਰ ਕਿੱਲਾ ਜ਼ਮੀਨ ਆ ਗਈ ਤੇ ਜਿਹੜੀ ਪੰਜਾਬ 'ਚ ਜੋ ਪਾਪੂਲੇਸ਼ਨ ਵੱਧ ਰਿਹਾ ਹੈਗਾ, ਇੱਕ ਐਸਟੀਮੇਟ ਮੁਤਾਬਕ ਇਹ ਚੌਵੀ ਹਜ਼ਾਰ ਕਿੱਲੇ ਦੇ ਵਿੱਚ ਆਬਾਦੀ ਨੂੰ ਵਸਾਉਣ ਦੇ ਲੁਧਿਆਣੇ ਦੀ ਆਬਾਦੀ ਜਿੰਨੀ ਤੇਈ ਸੌ ਪੱਚੀ 'ਚ ਹੋਊਗੀ।
ਹੂੰ। ਹੂੰ। ਹੂੰ।
ਤਾਂ ਦੋ ਹਜ਼ਾਰ ਪੱਚੀ ਚੱਲਦਾ ਪਿਆ ਨਾ, ਜਦੋਂ ਤੇਈ ਸੌ ਪੱਚੀ ਤੋਂ ਆਬਾਦੀ ਹੋਊਗੀ ਫਿਰ ਇਹ ਚੌਵੀ ਹਜ਼ਾਰ ਕਿੱਲਾ ਸਾਰਾ ਜਿਹੜਾ ਹੈਗਾ ਭਰਿਆ ਜਾਣਾ।
ਹਾਂਜੀ।
ਹੁਣ ਜੇ ਕਹਿੰਦਾ ਤੇਈ ਸੌ ਵੀਹ 'ਚ ਜਾ ਕੇ ਪਲਾਟ ਵਿਕੂਗਾ, ਉਦੋਂ ਤੱਕ ਉਹ ਬੰਦਾ ਉਹ ਕਿਵੇਂ ਗੁਜ਼ਾਰਾ ਕਰੂਗਾ, ਕਿਵੇਂ ਰਹੂਗਾ?
ਹੂੰ। ਹੂੰ।
ਅਸਲ 'ਚ ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਆ।
ਹੂੰ।
ਤੇ ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਪੰਜਾਬ ਦੇ ਨਕਸ਼ੇ ਤੋਂ ਖਤਮ ਕਰਨ ਦੀ ਨੀਤੀ ਆ। ਜੇ ਕਹਿਣਾ ਹੋਵੇ ਇੱਕ ਤਰ੍ਹਾਂ ਦੇ ਪੰਜਾਬ ਦੇ ਅੰਗਾਂ ਨੂੰ ਕੱਟੇ ਕੱਟਿਆ ਜਾ ਰਿਹਾ ਹੈਗਾ।
ਹੂੰ। ਹੂੰ।
ਪਹਿਲਾਂ ਪੰਜਾਬ ਦਾ ਪਾਣੀ ਖੋਹ ਲਿਆ, ਠੀਕ, ਹੁਣ ਪੰਜਾਬ ਦੀ ਜ਼ਮੀਨ ਖੋਹਣੀ ਲੱਗ ਖੋਹਣ ਲੱਗ ਗਏ।
ਹੂੰ। ਹੂੰ।
ਔਰ ਇਹ ਦੇਖੋ ਕਿ ਪਹਿਲਾਂ ਜਦੋਂ ਇਹ ਲੈਂਡ ਪੂਲਿੰਗ ਪਾਲਿਸੀ ਆਈ, ਇਹਦੇ ਤੇ ਜਦੋਂ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ, ਬਹੁਤ ਸਾਰੇ ਲੋਕਾਂ ਨੂੰ ਲੱਗਾ ਵੀ ਇਹ ਇਸ ਕਰਕੇ ਰੌਲਾ ਪਾ ਰਹੇ ਕਿ ਮੁਆਵਜ਼ਾ ਘੱਟ।
ਹੂੰ।
ਮੁਆਵਜ਼ੇ ਦਾ ਇਸ਼ੂ ਹੀ ਨਹੀਂ ਗਾ, ਕਿਉਂਕਿ ਮੁਆਵਜ਼ਾ ਦਿੱਤਾ ਜਾਂਦਾ ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ। ਹੂੰ।
ਜੇ ਤੁਸੀਂ ਕਿਸੇ ਪਬਲਿਕ ਪਰਪਸ ਲਈ ਜ਼ਮੀਨ ਲੈਣੀ ਆ ਤਾਂ ਤੁਸੀਂ ਮਾਰਕੀਟ ਰੇਟ ਦਾ ਚਾਰ ਗੁਣਾ ਵੱਧ ਰੇਟ ਤੁਸੀਂ ਦਿਓਗੇ ਉਸ ਬੰਦੇ ਨੂੰ।
ਹੂੰ।
ਉਹਦਾ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਕਰੋਗੇ, ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਰਵੇ ਕਰੋਗੇ। ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਦੇ ਵਿੱਚ ਕੀ ਆ ਕਿ ਮੰਨ ਲਓ ਹੁਣ ਬੱਤੀ ਪਿੰਡ ਇਹਨਾਂ ਨੇ ਲੁਧਿਆਣੇ ਦੇ ਆ, ਕਿਸਾਨਾਂ ਨੂੰ ਤਾਂ ਕਹਿੰਦਾ ਪਲਾਟ ਦੇਵਾਂਗੇ, ਜਿਹੜੀ ਪੈਂਤੀ ਪਰਸੈਂਟ ਪਿੰਡਾਂ ਦੀ ਮਜ਼ਦੂਰ ਆਬਾਦੀ ਆ ਉਹਨਾਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ, ਉਹਨਾਂ ਨੂੰ ਕੀ ਮਿਲੇਗਾ?
ਹੂੰ। ਹੂੰ।
ਪਿੰਡ ਵੀ ਢਹਿ ਜਾਣਾ, ਉਹ ਕਿੱਥੇ ਜਾਣਗੇ?
ਹੂੰ।
ਪਿੰਡ ਦਾ ਜਿਹੜਾ ਛੋਟਾ ਦੁਕਾਨਦਾਰ ਕੋਈ ਮਰਲੇ 'ਚ ਅੱਧੇ ਮਰਲੇ 'ਚ ਆਪਦੀ ਦੁਕਾਨ ਖੋਲ੍ਹੀ ਬੈਠਾ ਹੈਗਾ, ਉਹ ਉੱਥੇ ਕਰੋੜਾਂ ਦੇ ਕਮਰਸ਼ੀਅਲ ਪਲਾਟ ਕਿਵੇਂ ਲੈ ਲੇਗਾ, ਉਹ ਕਿੱਧਰ ਜਾਏਗਾ?
ਹੂੰ। ਹੂੰ।
ਤਾਂ ਇਹ ਜਦੋਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜ਼ਮੀਨ ਲਈ ਜਾਂਦੀ ਹੈ ਤਾਂ ਇਹ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਕੀਤਾ ਜਾਂਦਾ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਦਾ, ਯਾਨੀ ਕਿ ਮੁੜ ਵਸੇਬੇ ਦਾ ਪ੍ਰਬੰਧ ਵੀ ਕੀਤਾ ਜਾਂਦਾ।
ਹੂੰ। ਹੂੰ।
ਤਾਂ ਪਰ ਇਹ ਲੈਂਡ ਐਕੁਜੀਸ਼ਨ ਐਕਟ ਦੇ ਨਹੀਂ ਲੈ ਰਹੇਗੇ, ਕੋਈ ਮੁਆਵਜ਼ਾ ਨਹੀਂ ਦੇਣਾ, ਇਹ ਤਾਂ ਜ਼ਮੀਨ ਖੋਹਣੀ ਆ।
ਹੂੰ।
ਤੇ ਆਮ ਤੌਰ ਤੇ ਇਹ ਤਾਂ ਜਿਹੜੇ ਵੱਡੇ ਬਿਲਡਰ ਜ਼ਮੀਨ ਭੱਜ ਕੇ ਲੈਣਗੇ, ਜਦੋਂ ਦੇਣਾ ਹੀ ਕੁਛ ਨਹੀਂ ਕਿਸੇ ਨੂੰ।
ਹੂੰ।
ਅਗਲਾ ਕਹਿੰਦਾ ਵੀ ਜ਼ਮੀਨ ਪਲਾਟ ਕੱਟਣੇ ਆ, ਜਦੋਂ ਤਿਆਰ ਹੋ ਗਏ ਪਲਾਟ ਵਿਕਣ ਲੱਗੇ ਉਦੋਂ ਕਿੱਲੇ 'ਚ ਦੋ ਕਨਾਲਾਂ ਇਹਨਾਂ ਨੂੰ ਦੇ ਦਾਂਗੇ, ਕਿੱਲੇ ਮਗਰ ਛੇ ਛੇ ਕਨਾਲਾਂ ਆਪਾਂ ਰੱਖ ਲਾਂਗੇ।
ਹੂੰ। ਹੂੰ।
ਮਤਲਬ ਇਹ ਇਸ ਤਰ੍ਹਾਂ ਐਡਾ ਵੱਡਾ ਡਾਕਾ ਜਿਹੜਾ ਹੈਗਾ ਪੰਜਾਬ ਦੀ ਜ਼ਮੀਨ ਤੇ ਇਹਨਾਂ ਨੇ ਮਾਰਿਆ। ਔਰ ਇਹ ਪਹਿਲੀ ਵਾਰੀ ਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਪੰਜਾਬ ਦੀ ਜ਼ਮੀਨ ਪਰਸੈਂਟੇਜ 'ਚ ਜਾ ਰਹੀ ਹੈ।
ਹੂੰ।
ਜਦੋਂ ਫਤਿਹਗੜ੍ਹ, ਛੰਨਾ, ਧੌਲਾ ਇਹਨਾਂ ਪਿੰਡਾਂ 'ਚ ਮਤਲਬ ਪੰਜ ਸੌ ਏਕੜ ਦੇ ਕਰੀਬ ਜ਼ਮੀਨ ਟਰਾਈਡੈਂਟਾਂ ਨੇ ਲਈ, ਉਹਦਾ ਬਹੁਤ ਵੱਡਾ ਅੰਦੋਲਨ ਹੋਇਆ ਪੰਜਾਬ 'ਚ।
ਹਾਂਜੀ, ਬਿਲਕੁਲ।
ਗੋਬਿੰਦ ਥਰਮਲ ਪਲਾਟ ਮਤਲਬ ਪੰਦਰਾਂ ਤੋਂ ਸਤਾਰਾਂ ਸੌ ਏਕੜ ਜ਼ਮੀਨ ਤੱਕ ਲਈ, ਉਹਦਾ ਵੱਡਾ ਅੰਦੋਲਨ ਜਿਹੜਾ ਹੋਇਆ
ਜੀ।
ਮਤਲਬ ਵੱਧ ਤੋਂ ਵੱਧ ਜ਼ਮੀਨ ਇੱਕ ਅਕਾਲੀ ਭਾਜਪਾ ਸਰਕਾਰ ਵੇਲੇ ਕੋਈ ਅੱਠ ਕੁ ਹਜ਼ਾਰ ਕਿੱਲਾ ਤੱਕ ਜਿਹੜੀ ਲਈ।
ਹੂੰ।
ਇਹ ਪਹਿਲੀ ਵਾਰੀ ਆ ਕਿ ਜ਼ਮੀਨ ਡੇਢ ਲੱਖ ਕਿੱਲਾ ਲਈ ਜਾ ਰਹੀ।
ਔਰ ਜੇ ਆਪਾਂ ਇਹਨੂੰ ਪਰਸੈਂਟੇਜ ਦੇਖੀਏ ਕਿ ਪੰਜਾਬ ਦੀ ਜ਼ਮੀਨ ਪਿਛਲੇ ਦੋ ਤਿੰਨ ਸਾਲਾਂ 'ਚ ਬਣਿਆ ਸਾਡੇ ਨਾਲ, ਬਾਈ ਹਜ਼ਾਰ ਕਿੱਲਾ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਤਹਿਤ ਆ ਗਈ ਪੰਜਾਬ ਦੀ।
ਜੀ।
ਤੇ ਜਿਹੜੀ ਪੈਂਹਠ ਹਜ਼ਾਰ ਕਿੱਲਾ ਜ਼ਮੀਨ ਇਹਨਾਂ ਲੈਣੀ ਲੈਂਡ ਪੂਲਿੰਗ ਤਹਿਤ, ਜਿਹਨੂੰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਇਹ ਕਹਿ ਰਹੇ ਆ ਕਿ ਇਹ ਚਾਲੀ ਫੀਸਦੀ ਆ, ਯਾਨੀ ਕਿ ਡੇਢ ਲੱਖ ਕਿੱਲਾ ਇਹਨਾਂ ਨੇ ਲੈਣੀ ਹੈ।
ਹੂੰ
ਡੇਢ ਲੱਖ ਕਿੱਲਾ ਇਹ ਤੇ ਬਾਈ ਹਜ਼ਾਰ ਕਿੱਲਾ ਭਾਰਤਮਾਲਾ ਪ੍ਰੋਜੈਕਟ ਦੀ, ਇੱਕ ਲੱਖ ਬਹੱਤਰ ਹਜ਼ਾਰ ਕਿੱਲਾ ਪੰਜਾਬ ਦੀ ਜ਼ਮੀਨ ਬਣ ਗਈ ਸਿਰਫ ਇਹ ਦੋ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਹੀ ਜਿਹੜੀ ਜਾਣੀ ਆ।
ਬਿਲਕੁਲ।
ਪੰਜਾਬ ਦੇ ਕੋਲੇ ਕੁੱਲ ਜ਼ਮੀਨ ਇੱਕ ਕਰੋੜ ਚਾਰ ਲੱਖ ਕਿੱਲਾ ਜਿਹਦੇ ਤੇ ਖੇਤੀ ਹੁੰਦੀ ਹੈ।
ਜੀ।
ਜੇ ਕਹਿਣਾ ਵੀ ਇੱਕ ਸੌ ਚਾਰ ਲੱਖ ਕਿੱਲਾ, ਇੱਕ ਸੌ ਚਾਰ ਲੱਖ ਕਿੱਲੇ ਚੋਂ ਪੌਣੇ ਦੋ ਲੱਖ ਕਿੱਲੇ ਜਾ ਰਹੇ ਆ।
ਹਾਂਜੀ,
ਇਹ ਪੰਜਾਬ ਦੀ ਟੋਟਲ ਜ਼ਮੀਨ ਦਾ ਇੱਕ ਪੁਆਇੰਟ ਛੇ ਪੰਜ ਪਰਸੈਂਟ, ਜੇ ਕਹਿਣਾ ਇੱਕ ਪੁਆਇੰਟ ਪੈਂਹਠ ਪਰਸੈਂਟ ਆ, ਮੋਟੇ ਰੂਪ ਚ ਕਹੀਏ ਵੀ ਲਗਭਗ ਪੌਣੇ ਦੋ ਪਰਸੈਂਟ ਦੇ ਕਰੀਬ ਪੰਜਾਬ ਦੀ ਜ਼ਮੀਨ ਜਾ ਰਹੀ ਆ। ਇਹ ਪਹਿਲੀ ਵਾਰੀ ਆ ਕਿ ਪੰਜਾਬ ਦੀ ਜ਼ਮੀਨ ਪਰਸੈਂਟ ਚ ਜਾ ਰਹੀ ਆ।
ਹੂੰ
ਕੁੱਲ ਜ਼ਮੀਨ ਦਾ ਪੌਣੇ ਦੋ ਪਰਸੈਂਟ ਐਡਾ ਵੱਡਾ ਪੰਜਾਬ ਤੇ ਡਾਕਾ ਹੈ, ਏਡੀ ਵੱਡੀ ਪੰਜਾਬ ਦੀ ਬਰਬਾਦੀ ਦੀ ਕਹਾਣੀ ਇਹ ਲਿਖਣ ਜਾ ਰਹੇ ਆ। ਤੇ ਜੇ ਕੋਈ ਸਮਝੇ ਕਿ ਪੌਣੇ ਦੋ ਪਰਸੈਂਟ ਕਿੰਨਾ ਕੁ ਹੁੰਦਾ, ਪੂਰੇ ਇੰਡੀਆ ਦਾ ਪੰਜਾਬ ਇੱਕ ਪੁਆਇੰਟ ਤਰਵੰਜਾ ਪਰਸੈਂਟ, ਪੂਰੇ ਇੰਡੀਆ ਦਾ ਹਰਿਆਣਾ ਇੱਕ ਪੁਆਇੰਟ ਪੈਂਤੀ ਪਰਸੈਂਟ ਤੇ ਪੂਰੇ ਇੰਡੀਆ ਦਾ ਦਿੱਲੀ ਜ਼ੀਰੋ ਪੁਆਇੰਟ ਪੰਜ ਪਰਸੈਂਟ ਆ।
ਹੂੰ
ਹੁਣ ਤੁਸੀਂ ਇਹ ਸਮਝੋ ਕਿ ਕਿੱਡਾ ਵੱਡਾ ਇਲਾਕਾ ਪੰਜਾਬ ਦਾ ਜਿੱਥੇ ਪਿੰਡਾਂ ਨੂੰ ਖਤਮ ਕਰਨ ਜਾ ਰਹੇ ਆ। ਉਹ ਜਿਹੜੀ ਇਹ ਡੇਢ ਡੇਢ ਲੱਖ ਕਿੱਲਾ ਜ਼ਮੀਨ ਚਲੀ ਗਈ, ਬੰਦੇ ਨੂੰ ਮੁਆਵਜ਼ਾ ਵੀ ਨਹੀਂ ਦੇਣਾ, ਉਹ ਜਾਣਗੇ ਕਿੱਧਰ?
ਹੂੰ
ਤਾਂ ਬਿਲਕੁਲ ਸੰਤਾਲੀ ਦੇ ਉਜਾੜੇ ਵਾਲੀ ਗੱਲ ਹੈ ਨਾ ਕਿ ਵੀ ਅੱਜ ਤੋਂ ਆਹ ਮੁਲਕ ਤੁਹਾਡਾ ਨਹੀਂ, ਜ਼ਮੀਨ ਘਰ ਬਾਰ ਛੱਡ ਕੇ ਜਾਓ ਕਿੱਧਰ ਜਾਣਾ?
ਹੂੰ
ਬੰਦੇ ਚਾਰ ਚਾਰ ਕੱਪੜਾ ਲੈ ਕੇ, ਸਾਡੇ ਬਜ਼ੁਰਗ ਉੱਧਰੋਂ ਆਏ ਉੱਜੜ ਕੇ, ਪਤਾ ਹੀ ਨਹੀਂ ਸੀ ਦੱਸਦੇ ਵੀ ਕਿੱਧਰ ਜਾਣਾ ਕਿੱਧਰ ਨਹੀਂ।
ਬਿਲਕੁਲ। ਹੂੰ ਬਿਲਕੁਲ।
ਮਤਲਬ ਅੱਜ ਇਹ ਇੱਕ ਪਾਸੇ ਤੁਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਹੈਗੇ ਹੋ, ਇੱਕ ਪਾਸੇ ਲੋਕਾਂ ਨੂੰ ਫੇਰ ਉਹ ਸੰਤਾਲੀ ਵਾਲਾ ਉਜਾੜਾ ਦਿਖਾਉਣ ਦੀ ਗੱਲ ਕਰ ਰਹੇ ਹੈਗੇ।
ਹੂੰ ਹੂੰ
ਮਤਲਬ ਇਹ ਇਹ ਜਿਹੜੀ ਇਸ ਚੀਜ਼ ਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਜੇ ਇਹ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਤਾਂ ਜਿਹੜੇ ਪੰਜਾਬ ਦੇ ਇੰਨੇ ਹਮਲੇ, ਇੰਨੇ ਅੰਗਰੇਜ਼ਾਂ ਨੂੰ ਝੱਲਿਆ, ਮੁਗਲਾਂ ਨੂੰ ਝੱਲਿਆ, ਪਤਾ ਨਹੀਂ ਕਿਹਨੂੰ ਕਿਹਨੂੰ ਇਹਨੇ ਝੱਲਿਆ, ਤੇ ਸਾਰਿਆਂ ਦੇ ਖਿਲਾਫ ਲੜਾਈ ਲੜੀ।
ਹੂੰ ਹੂੰ ਹੂੰ
ਜਿਵੇਂ ਪਿਛਲੇ ਦਿਨ ਇੱਕ ਮੀਟਿੰਗ ਤੋਂ ਆ ਰਹੇ ਸਾਡੇ ਇੱਕ ਸਾਥੀ ਗੱਲ ਕਰ ਰਹੇ ਸੀ ਵੀ ਕੀ ਕੇਜਰੀਵਾਲ ਨੂੰ ਪੰਜਾਬ ਦਾ ਨਹੀਂ ਪਤਾ?
ਹੂੰ
ਤਾਂ ਸਾਡੇ ਪ੍ਰਧਾਨ ਜੀ ਕਹਿ ਰਹੇ ਸੀ ਵੀ ਪਹਿਲਾਂ ਆਪਾਂ ਮੋਦੀ ਨੂੰ ਦੱਸਿਆ ਪੰਜਾਬ ਕੀ ਆ, ਹੁਣ ਇਹਨੂੰ ਦੱਸਣਾ ਪੈਣਾ ਪੰਜਾਬ ਕੀ ਆ।
ਹੂੰ ਹੂੰ
ਠੀਕ ਆ, ਇਹ ਜੇ ਅਸੀਂ ਨਾ ਦੱਸ ਸਕੇ ਤੇ ਫਿਰ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਫਿਰ ਇੱਥੇ ਤੱਕ ਰੁਕਣੀ ਨਹੀਂ ਕਹਾਣੀ।
ਹੂੰ
ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਬਰਬਾਦੀ ਦੀ ਇਬਾਰਤ ਆ। ਇਹਨੂੰ ਜਿਹੜੇ ਹੱਥਾਂ ਨਾਲ ਇਹਨਾਂ ਨੇ ਲਿਖਿਆ, ਉਹਨਾਂ ਹੱਥਾਂ ਦੇ ਨਾਲ ਇਹ ਰੱਦ ਕਰਵਾਏ ਤੋਂ ਬਿਨਾਂ ਪੰਜਾਬੀਆਂ ਨੂੰ ਚੈਨ ਦੇ ਨਾਲ ਨਹੀਂ ਬੈਠਣਾ ਚਾਹੀਦਾ।
ਜੀ ਬਿਲਕੁਲ ਬਾਈ ਜੀ। ਜਿਹੜਾ ਬਾਈ ਜੀ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਲੈਂਡ ਪੂਲਿੰਗ ਪਾਲਿਸੀ ਦਾ ਦੱਸਿਆ ਹੈ ਵੀ ਲੈਂਡ ਪੂਲਿੰਗ ਪਾਲਿਸੀ ਆਹ ਆ, ਠੀਕ ਆ, ਇਹਦੇ ਵਿੱਚ ਇੰਨੀ ਜ਼ਮੀਨ ਜਿਹੜੀ ਇੱਕ ਲੱਖ ਬਹੱਤਰ ਹਜ਼ਾਰ ਜਿਹੜੀ ਏਕੜ ਇੰਨੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ, ਠੀਕ ਆ।
ਹੂੰ ਹੂੰ
ਤੇ ਹੁਣ ਇਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣਾ ਏਜੰਡਾ ਤੈਅ ਕਰ ਰਹੀਆਂ ਆ। ਜਿੱਦਾਂ ਆਮ ਆਦਮੀ ਪਾਰਟੀ ਜਿਹੜੀ ਕਿ ਇਸ ਟਾਈਮ ਦੇ ਵਿੱਚ ਸਟੇਟ ਚਲਾ ਰਹੀ ਆ ਪੂਰੀ ਦੀ ਪੂਰੀ, ਤੇ ਉਸ ਉਹਨੇ ਤਾਂ ਉਹਦਾ ਪੱਖ ਪੂਰਨਾ ਹੀ ਪੂਰਨਾ ਆ, ਪਰ ਦੂਜੀਆਂ ਪਾਰਟੀਆਂ ਦਾ ਇਹਦੇ ਸੰਬੰਧੀ ਸਟੈਂਡ ਉਹ ਕਿੰਨਾ ਕੁ ਜਾਇਜ਼ ਹੈਗਾ ਆ, ਤੇ ਉਹ ਅਸਲ ਦੇ ਵਿੱਚ ਕੀ ਇਹ ਤੇ ਖਾਨਾ ਪੂਰਤੀ ਕਰ ਰਹੀਆਂ ਜਾਂ ਕੋਈ ਆਪਦਾ ਜਿਹੜਾ ਉਹਦੇ ਵਿੱਚ ਸਹੀ ਆਪਦਾ ਸਟੈਂਡ ਰੱਖ ਰਹੀਆਂ? ਜੀ ਬਾਈ।
ਦੇਖੋ ਬਾਈ ਜੀ, ਗੱਲ ਇਹ ਆ ਕਿ ਪੰਜਾਬ, ਜਿਵੇਂ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿਹਾ ਸੀ, ਪੰਜਾਬ ਕੁਰਬਾਨੀਆਂ ਪੱਖੋਂ ਸਭ ਤੋਂ ਅੱਗੇ, ਪਰ ਸਿਆਸੀ ਤੌਰ ਤੇ ਪੰਜਾਬ, ਸਿਆਸੀ ਤੌਰ ਤੇ, ਬੌਧਿਕ ਤੌਰ ਤੇ ਪੰਜਾਬ ਜਿਹੜਾ ਬਹੁਤ ਪਛੜਿਆ ਹੋਇਆ।
ਹੂੰ ਹੂੰ
ਪੰਜਾਬ ਦੇ ਲੋਕ ਜਿਹੜੇ ਆ ਉਹ ਚਿਹਰਿਆਂ ਵੱਲ ਵੇਖਦੇ ਵੀ ਆਹ ਆ ਜੂ, ਆਹ ਆ ਜੂਗਾ।
ਹੂੰ
ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਇਹ ਮੁੱਦਿਆਂ ਤੇ ਚਰਚਾ ਜਿਹੜੀ ਆ ਇੱਥੇ ਘੱਟ ਹੁੰਦੀ ਆ।
ਹੂੰ
ਇਹ ਮੰਨ ਲਓ ਕੋਈ ਪਾਰਟੀ ਆ, ਤੁਸੀਂ ਕਹਿੰਦੇ ਕੋਈ ਸੱਤਾ ਚ ਆਉਣਾ ਆਉਣਾ ਤੁਸੀਂ ਉਹਨੂੰ ਲਿਆਉਣਾ ਚਾਹੁੰਦੇ ਆ ਜਾਂ ਸੱਤੇ ਦੀ ਦਾਅਵੇ ਸੱਤਾ ਦੀ ਦਾਅਵੇਦਾਰ ਆ, ਉਹਦੀ ਖੇਤੀ ਤੇ ਕੀ ਨੀਤੀ ਹੋਊਗੀ,
ਹੂੰ। ਹੂੰ ਹੂੰ
ਵੀ ਖੇਤੀ ਕਿਵੇਂ ਕਰਜ਼ਾ ਮੁਕਤ ਹੋ ਸਕਦਾ ਕਿਸਾਨ, ਕਿਵੇਂ ਖੇਤੀ ਲਾਹੇਵੰਦ ਧੰਦਾ ਬਣ ਸਕਦੀ ਹੈ, ਉਹਦੇ ਕੋਲ ਕੋਈ ਪ੍ਰੋਗਰਾਮ ਹੈ?
ਹੂੰ ਹੂੰ ਹੂੰ।
ਔਰ ਕਮਾਲ ਹੋ ਗਈ, ਆਮ ਆਦਮੀ ਪਾਰਟੀ ਨੇ ਕੋਈ ਮੈਨੀਫੈਸਟੋ ਤੱਕ ਨਹੀਂ ਜਾਰੀ ਕੀਤਾ ਸੀ ਤੇ ਸੱਤਾ 'ਚ।
ਬਿਲਕੁਲ।
ਕੋਈ ਮੈਨੀਫੈਸਟੋ ਨਹੀਂ ਜਾਰੀ ਕੀਤਾ। ਜਿਹੜੀ ਪਾਰਟੀ ਕੋਈ ਮੈਨੀਫੈਸਟੋ ਜਾਰੀ ਕਰਕੇ ਲਾਗੂ ਨਹੀਂ ਕਰਦੀਆਂ, ਮੈਨੀਫੈਸਟੋ ਜਾਰੀ ਨਹੀਂ ਕਰ ਰਹੀ, ਅਸੀਂ ਬਦਲਾਅ ਉਹਨਾਂ ਚੋਂ ਦੇਖ ਰਹੇ ਹੈਗੇ ਆ।
ਹੂੰ। ਹੂੰ
ਕੀ ਸੀ ਉਹਨਾਂ ਦੀ ਖੇਤੀ ਬਾਰੇ ਨੀਤੀ ਬਈ, ਤੇ ਕਿੱਥੇ ਆ?
ਹੂੰ
ਕੀ ਸੀ ਇਹਨਾਂ ਦੀ ਜਿਹੜੀ ਪੰਜਾਬ ਦੇ ਲੋਕ ਛੱਡ ਛੱਡ ਕੇ ਪੰਜਾਬ ਦਾ ਯੂਥ ਬਾਹਰ ਤੁਰਿਆ ਜਾਂਦਾ ਹੈਗਾ, ਇੱਥੇ ਰੁਜ਼ਗਾਰ ਦੇਣ ਬਾਰੇ ਕੀ ਸੀਗਾ?
ਹੂੰ
ਠੀਕ ਆ, ਰੁਜ਼ਗਾਰ ਦੇ ਤਿੰਨ ਹੀ ਖੇਤਰ ਨੇ, ਜ਼ਮੀਨ, ਉਦਯੋਗ ਤੇ ਸੇਵਾਵਾਂ।
ਹੂੰ ਹੂੰ ਜੀ।
ਉਦਯੋਗ ਪੰਜਾਬ 'ਚ ਹੈ ਨਹੀਂ,
ਬਿਲਕੁਲ।
ਠੀਕ ਆ। ਉਦਯੋਗ ਦੀ ਹਾਲਤ ਇਹ ਆ ਕਿ ਫਰੀਦਕੋਟ ਦੀ ਸ਼ੂਗਰ ਮਿਲ ਬੰਦ ਹੋ ਗਈ, ਉਹ ਪੁੱਡਾ ਨੂੰ ਦੇ ਦੀ ਪਲਾਟ ਕੱਟ ਦੋ। ਜਗਰਾਉਂ ਦੀ ਸ਼ੂਗਰ ਮਿਲ ਬੰਦ ਹੋ ਗਈ, ਪਲਾਟ ਕੱਟ ਤੇ ਪੁੱਡਾ ਨੂੰ ਦੇ ਦਿਓ। ਜੀਰੇ ਦੀ ਸ਼ੂਗਰ ਆ, ਮਾਲਵੇ ਦੀਆਂ ਸ਼ੂਗਰ ਮਿੱਲਾਂ ਆ, ਪੱਛਮੀ ਮਾਲਵੇ ਦੀਆਂ ਸਾਰੀਆਂ ਬੰਦ ਨੇ।
ਹੂੰ ਹੂੰ।
ਠੀਕ ਹੈ। ਪੰਜਾਬ ਦੇ ਵਿੱਚ ਦਹ ਹਜ਼ਾਰਾਂ ਸਮਾਲ ਸਕੇਲ ਇੰਡਸਟਰੀ ਦੇ ਯੂਨਿਟ ਬੰਦ।
ਹੂੰ
ਬਟਾਲੇ ਦੀ ਇੰਡਸਟਰੀ ਦਾ ਕੀ ਬਣਿਆ? ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਾ ਕੀ ਬਣਿਆ? ਕਿੱਧਰ ਗਈ ਇੰਡਸਟਰੀ?
ਹੂੰ
ਕਿਉਂ ਡੁੱਬ ਗਈਆਂ, ਡੁੱਬ ਗਈ ਉਹ? ਠੀਕ ਹੈ। ਰੁਜ਼ਗਾਰ ਦਾ ਇੱਕ ਵੱਡਾ ਸਾਧ ਤਰੀਕਾ ਇਹ ਇੰਡਸਟਰੀ ਆ, ਤੇ ਪੰਜਾਬ ਦੇ ਵਿੱਚ ਖੇਤੀ ਆਧਾਰਿਤ ਇੰਡਸਟਰੀ ਦੀ ਬਹੁਤ ਜ਼ਰੂਰਤ ਆ, ਨਾ ਕਿ ਜੀਰੇ ਵਰਗੀਆਂ ਸ਼ਰਾਬ ਫੈਕਟਰੀਆਂ ਦੀ ਜ਼ਰੂਰਤ ਆ, ਨਾ ਕਿ ਲੁਧਿਆਣੇ ਵਰਗੀ ਉਹ ਫੈਕਟਰੀ ਫੈਕਟਰੀਆਂ ਜਿਹੜੀਆਂ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਨ।
ਹੂੰ। ਹੂੰ
ਖੇਤੀ ਆਧਾਰਿਤ ਸਨਅਤ ਦੀ ਜ਼ਰੂਰਤ ਆ।
ਹੂੰ
ਕਾਟਨ ਮਿੱਲਾਂ ਬੰਦ ਹੋਊਗੀਆਂ, ਸ਼ੂਗਰ ਮਿੱਲਾਂ ਬੰਦ ਹੋਊਗੀਆਂ, ਹਨਾ। ਰੁਜ਼ਗਾਰ ਦਾ, ਇੰਡਸਟਰੀ 'ਚ ਰੁਜ਼ਗਾਰ ਦੇਣ ਦਾ ਸਰਕਾਰ ਦਾ ਕੋਈ ਪ੍ਰੋਗਰਾਮ ਨਹੀਂ, ਇੰਡਸਟਰੀ ਲਾਉਣ ਦਾ ਕੋਈ ਪ੍ਰੋਗਰਾਮ।
ਹੂੰ
ਸੇਵਾਵਾਂ ਦਾ ਖੇਤਰ, ਸਕੂਲ ਪ੍ਰਾਈਵੇਟ ਕੀਤੇ ਜਾ ਰਹੇ ਆ, ਹਸਪਤਾਲ ਲਗਾਤਾਰ ਜਿੰਨੇ ਸੇਵਾਵਾਂ ਦਾ ਖੇਤਰ ਹੈਗਾ ਉਹ ਲਗਾਤਾਰ ਨਿੱਜੀ ਹੱਥਾਂ 'ਚ ਦਿੱਤਾ ਜਾ ਰਿਹਾ ਹੈਗਾ, ਤੇ ਉੱਥੇ ਜਿਹੜੇ ਬੰਦੇ ਨੌਕਰੀ ਕਰਦੇ ਬਿਲਕੁਲ ਨਗੂਣੀਆਂ ਤਨਖਾਹਾਂ,
ਹੂੰ ਹੂੰ ਹੂੰ
ਉਹ ਕੋਈ ਟੈਂਕੀਆਂ ਤੇ ਚੜਿਆ ਹੋਇਆ, ਕੋਈ ਮੰਦੀ ਹਾਲਤ ਦੇ ਵਿੱਚ, ਕੋਈ ਬੜੀ ਮਾੜੀ ਹਾਲਤ ਜੀ ਰਹੇ ਹੈਗੇ।
ਹੂੰ ਬਿਲਕੁਲ ਬਿਲਕੁਲ।
ਤੀਜਾ ਜਿਹੜਾ ਆਮਦਨ ਦਾ ਸਰੋਤ ਆ ਉਹ ਜ਼ਮੀਨ, ਖੇਤੀ ਘਾਟੇ 'ਚ ਆ, ਜ਼ਮੀਨਾਂ ਖੋਹਣੀਆਂ ਚਾਹੁੰਦੇ ਹੈਗੇ।
ਹੂੰ ਹੂੰ
ਇਹ ਕਿੱਦਾਂ ਦਾ ਵਿਕਾਸ ਮਾਡਲ ਆ ਬਈ?
ਹੂੰ
ਇਹ ਕਿੱਦਾਂ ਦਾ ਵਿਕਾਸ ਮਾਡਲ ਹੈਗਾ ਤੇ ਇਸ ਵਿਕਾਸ ਮਾਡਲ ਤੇ ਕਿਹੜੀ ਪਾਰਟੀ ਦੀ ਪੋਜੀਸ਼ਨ ਵੱਖਰੀ ਆ ਬਈ?
ਹੂੰ
ਅਕਾਲੀਆਂ ਦੀ ਪੋਜੀਸ਼ਨ ਕੀ ਆ? ਉਹੀ ਇਹਨਾਂ ਵਾਲੀ।
ਹੂੰ
ਕਾਂਗਰਸ ਦੀ ਪੋਜੀਸ਼ਨ ਇਹਨਾਂ ਵਾਲੀ।
ਹੂੰ
ਇਹਨਾਂ ਦੀ ਇਹਨਾਂ ਦੀ ਤੇ ਇਹ ਸਾਰੀਆਂ ਪਾਰਟੀਆਂ ਦੀ ਪੋਜੀਸ਼ਨ 'ਚ ਕੋਈ ਫਰਕ ਨਹੀਂ।
ਹੂੰ
ਲੈਂਡ ਪੂਲਿੰਗ ਅਕਾਲੀਆਂ ਵੇਲੇ ਨਹੀਂ ਹੋਈ, ਕਾਂਗਰਸ ਵੇਲੇ ਨਹੀਂ ਹੋਈ, ਇਹਨਾਂ ਨੇ ਸਪੀਡ ਤੇਜ਼ ਕਰਤੀ।
ਹੂੰ
ਠੀਕ ਹੈ, ਅਸਲ ਦੇ ਵਿੱਚ ਕੀ ਆ ਕਿ ਜਿਵੇਂ ਤਿੰਨ ਖੇਤੀ ਕਾਨੂੰਨ ਸੀ ਉੱਨੀ ਸੌ ਇਕਾਨਵੇਂ, ਜਿਹੜੀਆਂ ਗਲੋਬਲਾਈਜੇਸ਼ਨ ਦੀਆਂ ਪਾਲਿਸੀਜ਼ ਆਈਆਂ ਕਿ ਮਾਰਕੀਟ ਖਤਮ, ਸਰਕਾਰੀ ਮੰਡੀ ਖਤਮ ਕਰਨੀ, ਐਮਐਸਪੀ ਖਤਮ ਕਰਨਾ।
ਜੀ, ਹੂੰ
ਇਸ ਮਾਮਲੇ ਤੇ ਦੱਸ ਦਿਓ ਕਿਹੜੀ ਪਾਰਟੀ ਇਹ ਕਹਿੰਦੀ ਆ
ਹੂੰ
ਕਿ ਵੀ ਜਿਹੜੀਆਂ ਨਿੱਜੀਕਰਨ ਦੀਆਂ ਨੀਤੀਆਂ ਗਲਤ ਸੀ? ਕਾਂਗਰਸ ਲਿਆਉਣ ਵਾਲੀ, ਭਾਜਪਾ ਲਾਗੂ ਕਰਨ ਵਾਲੀ, ਕੋਈ ਸੂਬਾ ਸਰਕਾਰ, ਕੋਈ ਕੇਂਦਰ ਸਰਕਾਰ, ਸਾਰੀਆਂ ਨੀਤੀਆਂ ਤੇ ਇੱਕ ਮਤ ਆ। ਅਸੀਂ ਜਿੰਨਾ ਚਿਰ ਇਹ ਜ਼ਿੰਦਗੀ ਦੇ ਸਾਡੇ ਮੁੱਦੇ ਇਹਨਾਂ ਨੂੰ ਸਮਝ ਕੇ ਇਹਦੇ ਤੇ ਗੱਲ ਨਹੀਂ ਖੜੀ ਕਰਦੇ, ਓਨਾ ਚਿਰ ਇਹ ਸਿਆਸੀ ਪਾਰਟੀ ਜਿਹੜੀ ਮਰਜ਼ੀ ਆ ਜਾਏ,
ਹੂੰ ਹੂੰ ਹੂੰ
ਸਾਡਾ ਕੀ ਉਹ ਥਾਣੇ ਫਲਾਣਾ ਫੜਿਆ ਛਡਾ ਲਾਂਗੇ, ਜਾਂ ਮਤਲਬ ਆ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਤੇ ਜਿਹੜੀ ਸਿਆਸਤ ਹੋ ਰਹੀ ਆ ਪਿੰਡਾਂ 'ਚ ਧੜੇਬੰਦੀ ਕਰਕੇ, ਲਾਗ ਡਾਟ ਕਰਕੇ ਵੀ ਉਹਨਾਂ ਨੂੰ ਉਹਨੂੰ ਨੀਵਾਂ ਦਿਖਾਉਣਾ, ਉਹਨੂੰ ਕਿਵੇਂ ਨੀਵਾਂ ਦਿਖਾਉਣਾ, ਮੈਂ ਵੱਧ ਵੋਟਾਂ ਉਸ ਪਾਰਟੀ ਨੂੰ ਪਾ ਕੇ, ਉਹ ਪਾਰਟੀ ਨੇ ਸਾਡਾ ਕਰਨਾ ਕਿ ਨਹੀਂ ਕਰਨਾਗਾ।
ਹੂੰ ਹੂੰ
ਠੀਕ ਆ, ਸਾਡੀ ਅਸਲ 'ਚ ਜਿਹੜਾ ਇੱਕ ਹੁੰਦਾ ਕਿ ਵੱਟ ਦਾ ਰੌਲਾ ਹੋਵੇ ਗੁਆਂਢੀ ਨਾਲ, ਚਾਚੇ ਤਾਏ ਨਾਲ, ਸਾਰੀ ਜ਼ਿੰਦਗੀ ਅਸੀਂ ਉਹਦੇ ਨਾਲ ਵੱਟ ਰੱਖਦੇ ਹਾਂ, ਮਨ 'ਚ ਜਿਹੜੀ ਹੈਗੀ ਆ ਉਹ ਖੁੰਦਕ ਰੱਖਦੇ ਹਾਂ।
ਹੂੰ
ਸਰਕਾਰਾਂ ਇੰਨਾ ਲੁੱਟ ਪੁੱਟ ਜਾਂਦੀਆਂ ਨੇ ਪਾਰਟੀਆਂ, ਪੰਜਾਂ ਸੱਤਾਂ ਸਾਲਾਂ ਬਾਅਦ ਫੇਰ ਉਹਨਾਂ ਨਾਲ ਬਣਨ ਲੱਗ ਜਾਂਦੀ ਹੈਗੀ, ਆਪਣੇ ਨਾਲ ਇੰਨੀ ਖੁੰਦਕ ਰੱਖਦੇ ਆ, ਹਨਾ।
ਹੂੰ
ਇਹ ਅਸਲ 'ਚ ਕੀ ਆ ਕਿ ਮੁੱਦਾ ਰਹਿਤ ਸਿਆਸਤ ਕਰਕੇ, ਮੁੱਦਿਆਂ ਤੇ ਚਰਚਾ ਨਾ ਹੋਣ ਕਰਕੇ।
ਹੂੰ ਹੂੰ
ਅੱਜ ਹਾਲਤ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਦੇ ਜਾੜੇ ਦੀ ਸੀਗੀ, ਪੰਜਾਬ ਪੰਜਾਬੀ ਸੂਬਾ, ਰਾਜ ਭਾਸ਼ਾ ਕਹਿੰਦੇ ਪੰਜਾਬੀ, ਤੇ ਸਰਕਾਰ ਨੇ ਅੰਗਰੇਜ਼ੀ 'ਚ ਛਾਪੀ ਵੀ ਕੋਈ ਪੜ੍ਹ ਨਾ ਲਵੇ।
ਹੂੰ
ਤੇ ਪਰਸੋਂ ਅਸੀਂ ਤਰਜਮਾ ਕਰਕੇ ਸੋਸ਼ਲ ਮੀਡੀਆ ਤੇ ਪਾਈ, WhatsApp ਤੇ ਸੈਂਕੜੇ ਹੀ ਮੈਸੇਜ ਆਏ ਕਿ ਸਾਨੂੰ ਉਹ ਚਾਹੀਦੀ।
ਹੂੰ ਹੂੰ ਬਿਲਕੁਲ।
ਠੀਕ ਹੈ, ਜਿਹੜੇ ਬੰਦੇ ਆਪਣੀ ਸੂਬੇ ਦੀ ਭਾਸ਼ਾ, ਜਿਹੜੇ ਲੋਕਾਂ ਦੀ ਭਾਸ਼ਾ, ਉਹਨੂੰ ਲਾਗੂ ਨਹੀਂ ਕਰਨਾ ਚਾਹੁੰਦੇ ਕਿ ਇਹਦੇ ਰਾਹੀਂ ਜੇ ਚੀਜ਼ ਲਿਖਾਂਗੇ ਤੇ ਲੋਕਾਂ ਨੂੰ ਸਮਝ ਆ ਜਾਊਗੀ, ਕੋਈ ਵੀ ਪੜ੍ਹ ਕੇ ਕਹੂਗਾ ਅੱਛਾ ਕਿੱਲਾ ਲੈ ਕੇ ਤੇ ਦੋ ਕਨਾਲਾਂ ਦੇਣੀਆਂ, ਇਹ ਕਿਹੜਾ ਵਿਕਾਸ ਹੋਇਆ?
ਹੂੰ
ਤੇ ਜਿੱਥੋਂ ਤੱਕ ਬਾਕੀ ਪਾਰਟੀਆਂ ਦੀ ਹੁਣ ਜਿਹੜਾ ਰੌਲਾ ਰੱਪਾ ਪਾ ਰਹੇ, ਜਿਹੜਾ ਤੁਹਾਡਾ ਸਵਾਲ ਸੀ, ਉਹਦਾ ਇੱਕੋ ਹੀ ਕਾਰਨ ਹੈਗਾ ਦਿੱਲੀ ਦਾ ਇਤਿਹਾਸਕ ਕਿਸਾਨ ਅੰਦੋਲਨ।
ਹੂੰ
ਇਹਨੂੰ ਐਂ ਲੱਗਾ ਸੀ ਕਿਸਾਨ ਜਥੇਬੰਦੀਆਂ ਨੇ ਕੀ ਕਰ ਦੇਣਾ।
ਹੂੰ
ਉਹ ਜਦੋਂ ਅੰਦੋਲਨ ਹੋਇਆ ਤੇ ਇਹਨਾਂ ਦੇ ਜਿਵੇਂ ਭਾਜਪਾ ਦਾ ਪੈਰ ਨਹੀਂ ਲੱਗੇ ਪੰਜਾਬ 'ਚ, ਝਾੜੂ ਵਾਲਿਆਂ ਦੀ ਉਦੋਂ ਹੀ ਮਾੜੀ ਹਾਲਤ ਹੋਣ ਲੱਗੀ ਆ।
ਹੂੰ ਹੂੰ
ਠੀਕ ਹੈ, ਝਾੜੂ ਵਾਲਿਆਂ ਨੂੰ ਤਾਂ ਪਿੰਡ 'ਚ ਕੁੱਤੇ ਨੇ ਨਹੀਂ ਪੁੱਛਣਾ ਕਿਸੇ ਨੇ, ਠੀਕ ਹੈ, ਜੇ ਕੋਈ ਪੁੱਛੂਗਾ ਉਹਦੀ ਹਾਲਤ ਲੋਕਾਂ ਨੇ ਕੁੱਤਿਆਂ ਵਾਲੀ ਪਿੰਡ 'ਚ ਕਰ ਦੇਣੀ ਹੈਗੀ।
ਹੂੰ ਹੂੰ।
ਮਤਲਬ ਇਹ ਹਾਲਤ ਇਹਨਾਂ ਦੀ ਜਿਹੜੀ ਹੈਗੀ ਆ ਬਣੀ ਪਈ ਹੈ। ਦੂਸਰੀਆਂ ਪਾਰਟੀਆਂ ਇਸ ਕਰਕੇ ਧਰਨੇ ਮੁਜ਼ਾਹਰੇ ਕਰ ਰਹੀਆਂ ਨੇ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਐਡਾ ਵੱਡਾ ਕਿਸਾਨੀ ਤੇ ਜ਼ਮੀਨਾਂ ਤੇ ਪੰਜਾਬ ਤੇ ਹਮਲਾ, ਜੇ ਅਸੀਂ ਇਹਦੇ ਤੇ ਨਾ ਬੋਲੇ ਸਾਡੀ ਪਹਿਲਾਂ ਜਿਹੜੀ ਮਾੜੀ ਹਾਲਤ ਆ ਉਹ ਹੋਰ ਹੋ ਰਹੀ ਜਾਣੀ ਆ।
ਹੂੰ।
ਪਰ ਇੱਕ ਗੱਲ ਤੈਅ ਆ ਕਿ ਭਰੋਸੇਯੋਗਤਾ ਇਹਨਾਂ ਦੀ ਕੋਈ ਨਹੀਂ ਰਹੀ।
ਹੂੰ
ਲੋਕਾਂ ਨੂੰ ਐਂ ਲੱਗਦਾ ਸਾਡੀਆਂ ਜ਼ਮੀਨਾਂ, ਸਾਡੀਆਂ ਫਸਲਾਂ ਦਾ ਭਾਅ, ਸਾਡੀ ਸਰਕਾਰੀ ਖਰੀਦ ਜੇ ਬਚ ਸਕਦੀ ਆ, ਸਾਡਾ ਕੁਝ ਬਣ ਸਕਦਾ ਤੇ ਕਿਸਾਨ ਜਥੇਬੰਦੀਆਂ ਹੀ ਕੁਝ ਕਰ ਸਕਦੀਆਂ ਨੇ।
ਹੂੰ ਹੂੰ
ਇਹਨਾਂ ਤੋਂ ਝਾਕ ਉਹ ਲਾਹੀ ਬੈਠੇ ਆ, ਇਹ ਉਹਨਾਂ ਨੂੰ ਵੀ ਪਤਾ ਹੈ।
ਬਿਲਕੁਲ ਬਾਈ ਜੀ, ਜਿਹੜਾ ਹੁਣ ਇਹਦਾ ਅਗਲਾ ਸਵਾਲ ਆ, ਜਿੱਦਾਂ ਹੁਣ ਵੀਹ ਸੌ ਵੀਹ ਦਾ ਜਿਹੜਾ ਇਤਿਹਾਸਕ ਕਿਸਾਨ ਅੰਦੋਲਨ ਹੋਇਆ ਆ, ਉਦੋਂ ਬਾਅਦ ਦੇ ਵਿੱਚ ਇੱਕ ਆਮ ਤੌਰ ਤੇ ਸਵਾਲ ਉੱਠਿਆ ਸੀਗਾ, ਬਹੁਤੇ ਬੰਦੇ ਇਹਦੇ ਤੇ ਸਵਾਲ ਇਹੀ ਕਰਦੇ ਸੀਗੇ, ਜਿਹੜਾ ਕਿਸਾਨ ਅੰਦੋਲਨ ਫੇਲ ਹੋਇਆ, ਬਹੁਤੇ ਇਹੀ ਕਹਿੰਦੇ ਸੀਗੇ, ਜੇ ਜਿਹੜਾ ਆਪਾਂ ਸਿਆਸੀ ਪਾਰਟੀਆਂ ਦੇ ਨਾਲ ਸੰਬੰਧਿਤ ਆ, ਮੈਂ ਆਮ ਲੋਕਾਂ ਦੀ ਗੱਲ ਨਹੀਂ ਕਰਦਾ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜਾ ਕਿਸਾਨ ਅੰਦੋਲਨ ਫੇਲ ਹੋਇਆ, ਪਰ ਆਪਾਂ ਨੂੰ ਪਤਾ ਵੀ ਉਹ ਕਿਸਾਨ ਅੰਦੋਲਨ ਫੇਲ ਹੋਇਆ ਜਾਂ ਪਾਸ ਹੋਇਆ, ਕਿਉਂਕਿ ਜਿਹੜੇ ਉਹ ਬਿੱਲ ਆ, ਬਿੱਲ ਵਾਪਸ ਹੋਏ ਆ, ਠੀਕ ਹੈ ਜੀ। ਤੇ ਉਹ ਜਿਹੜਾ ਕਿਸਾਨ ਅੰਦੋਲਨ ਸੀਗਾ ਉਹ ਵਿਸ਼ ਦੇਸ਼ ਵਿਆਪੀ ਬਣਿਆ। ਤੇ ਅੱਜ ਜਿੱਦਾਂ ਹੁਣ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਵਿਰੋਧ ਹੋ ਰਿਹਾ, ਕੀ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਜਿਹੜਾ ਜਿੱਦਾਂ ਹੁਣ ਕਿਸਾਨ ਅੰਦੋਲਨ ਵੀਹ ਸੌ ਵੀਹ ਸੀਗਾ, ਕਿ ਇਹਨੂੰ ਵੀ ਤੁਹਾਡੀ ਕੋਈ S K M ਦੀ ਜਾਂ ਕੇ ਕੇ ਯੂ ਦੀ, S K M ਕਿਉਂਕਿ ਪੂਰੇ ਦੇਸ਼ ਦਾ ਆ, ਤੇ ਤੁਹਾਡੀ ਕੋਈ ਕਾਲ ਹੋਊਗੀ ਕਿ ਇਹੀ ਜਿਹੜਾ ਪੂਰੇ ਦਾ ਪੂਰਾ ਸੰਘਰਸ਼ ਆ ਉਹ ਦੇਸ਼ ਵਿਆਪੀ ਹੋਵੇ?
ਦੇਖੋ ਬਾਈ, ਗੱਲ ਇਹ ਆ, ਇਹ ਪਤਾ ਨਹੀਂ ਕਿਹੜੇ ਬੰਦੇ ਹੋਣਗੇ ਬੰਦੇ, ਕਿਉਂਕਿ ਬਹੁਤ ਤਰ੍ਹਾਂ ਦਾ ਮਾਨਸਿਕ ਰੋਗਾਂ ਨਾਲ ਗ੍ਰਸਤ ਨੇ ਲੋਕ, ਜਾਂ ਬੌਧਿਕ ਪੱਧਰ ਤੇ ਨਹੀਂ, ਕਈ ਵਾਰੀ ਦਿਮਾਗ ਕੰਮ ਘੱਟ ਕਰਦਾ ਹੁੰਦਾ ਕਈਆਂ ਦਾ।
ਹੂੰ ਬਿਲਕੁਲ, ਹੂੰ
ਉਹ ਕਹਿੰਦੇ ਵੀ ਕਿਸਾਨ ਅੰਦੋਲਨ ਫੇਲ ਹੋ ਗਿਆ।
ਹੂੰ
ਇਸ ਮੁਲਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਏ ਹੋਣ ਤੇ ਉਹਨੂੰ ਖੁਦ ਰੱਦ ਕਰਨੇ ਪਏ ਹਨ, ਉਹ ਵੀ ਇੱਕ ਨਹੀਂ ਤਿੰਨ,
ਬਿਲਕੁਲ ਹੂੰ ਬਿਲਕੁਲ,
ਤੇ ਉਹ ਵੀ ਮਾਫੀ ਮੰਗੀ ਹੋਵੇ ਉਹਨੇ,
ਹੂੰ
ਇਹ ਕਿਸਾਨ ਅੰਦੋਲਨ ਕਰਕੇ ਦਿਖਾਇਆ।
ਬਿਲਕੁਲ,
ਠੀਕ ਹੈ, ਉਹ ਬਹੁਤ ਵੱਡੀ ਇਤਿਹਾਸਕ ਜਿੱਤ ਸੀ। ਉਹ ਜਿੱਤ ਦੇ ਕਰਕੇ ਤੇ ਦਹਾਕਿਆਂ ਤੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਲੜ ਕੇ ਲੋਕਾਂ 'ਚ ਆਪਣੀ ਭਰੋਸੇਯੋਗਤਾ ਬਣਾਈ ਆ।
ਹੂੰ ਹੂੰ
ਜਿਹੜੇ ਬੰਦੇ ਪਿੰਡਾਂ 'ਚ ਇਹ ਸਰਕਾਰੀ ਇਹਨਾਂ ਪਾਰਟੀਆਂ ਦੇ ਟੁੱਕੜ ਬੋਚ ਆ, ਉਹਨਾਂ ਨੂੰ ਬੜੀ ਤਕਲੀਫ ਹੁੰਦੀ ਆ।
ਹੂੰ ਹੂੰ
ਜਦੋਂ ਲੱਗਦਾ ਵੀ ਥਾਣੇ ਕੰਮ ਆਊਗਾ, ਦੋ ਹਜ਼ਾਰ ਰੁਪਇਆ ਲਵਾਂਗੇ, ਹਜ਼ਾਰ ਆਪਦੀ ਜੇਬ 'ਚ ਪਾਵਾਂਗੇ, ਹਜ਼ਾਰ ਪੁਲਿਸ ਵਾਲੇ ਦੀ ਜੇਬ 'ਚ ਪਾਵਾਂਗੇ।
ਹੂੰ
ਜਦੋਂ ਨੂੰ ਲੱਗਦਾ ਝੰਡੇ ਚੱਕ ਕੇ ਲੋਕ ਜਾਂਦੇ ਆ ਤੇ ਲੁੱਟ ਨਹੀਂ ਹੁੰਦੀ ਗੀ, ਕਿਸੇ ਸਰਕਾਰੀ ਦਰਬਾਰੇ ਕਿਸਾਨਾਂ ਦੀ ਲੁੱਟ ਖਤਮ ਕਰਾ ਮਤਲਬ ਕਰਾਤੀ ਕਿਸਾਨ ਜਥੇਬੰਦੀਆਂ ਨੇ।
ਹੂੰ ਹੂੰ ਹੂੰ
ਤੇ ਪਿਛਲੇ ਵੀਹ ਸਾਲਾਂ ਦਾ ਰਿਕਾਰਡ ਹੈ ਵੀ ਭਾਵੇਂ ਅਦਾਲਤ ਦਾ ਹੁਕਮ ਆ ਗਿਆ ਕਿਸੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਦਾ, ਕਿਸਾਨ ਜਥੇਬੰਦੀਆਂ ਕੋਲੇ ਮਸਲਾ ਆ ਗਿਆ, ਪਿਛਲੇ ਵੀਹ ਸਾਲਾਂ 'ਚ ਪੰਜਾਬ 'ਚ ਕੁਰਕੀ ਨਹੀਂ ਹੋਈ ਕਿਸੇ ਦੀ ਜ਼ਮੀਨ 'ਚ, ਹੋਈ ਹੋਣ ਦੇਣੀ ਵੀ ਨਹੀਂ, ਹਨਾ।
ਹੂੰ ਬਿਲਕੁਲ, ਕੋਈ ਸ਼ੱਕ ਨਹੀਂ ਬਿਲਕੁਲ।
ਇਸ ਕਰਕੇ ਉਹਨੂੰ ਲੱਗਦਾ ਵੀ ਸਾਡੀ ਉਹ ਹਸਤੀ ਜਿਹੜੀ ਹੈਗੀ ਆ ਉਹ ਚਲੀ ਜਾ ਰਹੀ ਆ।
ਹੂੰ।
ਫਿਰ ਪਿੰਡਾਂ ਜਿਹੜੇ ਉਹਨਾਂ ਦੇ ਟੁੱਕੜ ਬੋਝ ਆ ਵੀ ਸਰਪੰਚੀ ਲਵਾਂਗੇ, ਪੈਸੇ ਖਾਵਾਂਗੇ, ਇਹਨਾਂ ਦੇ ਛੱਟੇ ਮਾਰਾਂਗੇ ਪਾਣੀ ਦੇ, ਹਨਾ, ਉਹ ਸਾਰੇ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਕਿਸਾਨ ਲਹਿਰ ਬਣਨ ਤੋਂ ਬੜੀ ਤਕਲੀਫ।
ਹੂੰ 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 ਹੂੰ
ਇਸ ਕਰਕੇ ਉਹ ਕੂੜ ਪ੍ਰਚਾਰ ਜਿਹੜੇ ਹੈਗੇ ਕਰਦੇ, ਕਦੇ ਕਹਿੰਦੇ ਜੀ ਫੰਡ ਖਾ ਗਏ ਜੀ, ਹਨਾ, ਕਦੇ ਕਹਿੰਦੇ ਜੀ ਮੋਰਚਾ ਵੇਚਤਾ ਜੀ।
ਹੂੰ
ਉਹਨਾਂ ਅਸਲ 'ਚ ਉਸ ਜਿਹਨੂੰ ਕਹਿੰਦੇ ਚੰਦ ਤੇ ਥੁੱਕਿਆ ਆਪਦੇ ਮੂੰਹ ਤੇ ਟਿਕਦਾ।
ਬਿਲਕੁਲ।
ਇਹ ਕਿਸਾਨ ਲਹਿਰ ਦਿੱਲੀ ਮੋਰਚੇ ਦੀ ਇਤਿਹਾਸਕ ਜਿੱਤ, ਦੁਨੀਆ ਦੁਨੀਆ ਦੇ ਇਤਿਹਾਸ ਦਾ ਵੱਡਾ ਮੋਰਚਾ ਜਿਹੜਾ ਜਿੱਤਿਆ ਗਿਆ, ਮੋਦੀ ਸਰਕਾਰ ਨੂੰ ਝੁਕਾ ਕੇ ਆਏ।
ਹੂੰ। ਹੂੰ।
ਪਹਿਲੀ ਵਾਰੀ ਕਿ ਪੰਜਾਬ ਦਿੱਲੀ ਜਾ ਕੇ ਦਿੱਲੀ ਦੀ ਹਕੂਮਤ ਨੂੰ ਹਰਾ ਕੇ ਵਾਪਸ ਆਇਆ।
ਹੂੰ।
ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ 'ਚ ਉੱਠ ਕੇ ਲੋਕ ਤੀਜੇ ਸੂਬੇ ਜਾ ਕੇ ਘਰ ਪਾ ਕੇ ਬੈਠੇ ਉੱਥੇ, ਤੇ ਉਹਨਾਂ ਨੂੰ ਉਹਨਾਂ ਦੇ ਘਰ 'ਚ ਨੂੰ ਕਹਿੰਦੇ ਕੁੱਟ ਕੇ ਤੇ ਵਾਪਸ ਆਏ।
ਹੂੰ। ਹੂੰ।
ਉਹਦੀ ਬਦੌਲਤ ਤੇ ਕਿਸਾਨ ਜਥੇਬੰਦੀਆਂ ਦਹਾਕਿਆਂ ਦੀ ਪੱਧੀ ਦਹਾਕਿਆਂ ਬੱਧੀ ਜਿਹੜੀ ਮਿਹਨਤ ਕੀਤੀ ਹੈ ਤੇ ਭਰੋਸੇਯੋਗਤਾ ਬਣੀ, ਉਹਦੇ ਕਰਕੇ ਆ ਕਿ ਲੈਂਡ ਪੂਲਿੰਗ ਪਾਲਿਸੀ ਆਉਣ ਤੋਂ ਵੀਹਾਂ ਦਿਨਾਂ ਬਾਅਦ ਪੰਜਾਬ ਦਾ ਮਾਹੌਲ ਭਖ ਗਿਆ।
ਹੂੰ। ਹੂੰ। ਬਿਲਕੁਲ।
ਤੇ ਅੱਜ ਹਜੇ ਸਿਰਫ ਮੀਟਿੰਗਾਂ ਕੀਤੀਆਂ ਨੇ ਤੇ ਇੱਕ ਪੰਜਾਬ 'ਚ ਟਰੈਕਟਰ ਮਾਰਚ ਕੀਤਾ, ਤੇ ਚੌਵੀ ਅਗਸਤ ਨੂੰ ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਐਡਾ ਇਕੱਠ ਕਰ ਰਿਹਾ, ਐਡਾ ਇਕੱਠ ਕਿਸਾਨਾਂ ਦਾ ਕਿਸੇ ਨੇ ਦੇਖਿਆ ਨਹੀਂ ਹੋਣਾ।
ਹੂੰ। ਹੂੰ।
ਠੀਕ ਹੈ। ਤੇ ਪੰਜਾਬ ਸਰਕਾਰ ਦੇ ਜਿਵੇਂ ਮੁੱਖ ਮੰਤਰੀ ਕਹਿੰਦੇ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇ, ਹਾਲਤ ਇਹਨਾਂ ਦੀ ਬਣੀ ਪਈ ਆ, ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇ, ਅਸਤੀਫੇ ਦੇਈ ਜਾਂਦੇ ਹੈਗੇ।
ਹਾਂ,
ਉਹ ਸਾਨੂੰ ਕਹਿੰਦਾ ਸੀਗਾ।
ਬਿਲਕੁਲ।
ਤੇ ਮਤਲਬ ਜਿਵੇਂ ਇਹ ਹੋ ਗਿਆ ਕਿ ਯਾਰ ਇਹਨੇ ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਬੰਦਿਆਂ ਨੇ ਪਿੰਡਾਂ 'ਚ ਰਹਿ ਆਉਣਗੇ, ਇਹਨਾਂ ਦੇ ਲੀਡਰਾਂ ਨੇ ਕਹਿਣਾ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇਗੇ, ਭਜਾਉਣ ਲੱਗ ਜਾਂਦੇ ਆ ਸਾਨੂੰ, ਕੋਈ ਇੱਧਰ ਨੂੰ ਭਜਾਉਂਦੇ, ਉੱਧਰ ਨੂੰ ਭਜਾਉਂਦੇ ਆ।
ਹੂੰ।
ਇਹ ਇਹਨਾਂ ਨੇ ਭਾਜਪਾ ਦੇ ਲੀਡਰਾਂ ਦਾ ਹਾਲ ਦੇਖਿਆ ਪੰਜਾਬ 'ਚ।
ਹੂੰ।
ਠੀਕ ਹੈ। ਤੋ ਇਹ ਸਾਰਾ ਕੁਝ ਕਿਸਾਨ ਲਹਿਰ ਦੀ ਬਦੌਲਤ ਆ।
ਹੂੰ।
ਠੀਕ ਆ, ਜਿੰਨੇ ਜੋ ਕੂੜ ਪ੍ਰਚਾਰ ਕਰਨਾ ਕਰੀ ਜਾਵੇ। ਤਿੰਨ ਖੇਤੀ ਕਾਨੂੰਨ ਵੀ ਰੱਦ ਕਰਾਏ ਸੀ, ਇਹ ਲੈਂਡ ਪੂਲਿੰਗ ਪਾਲਿਸੀ ਵੀ ਰੱਦ ਕਰਵਾ ਕੇ ਹੀ ਹਟਾ।
ਬਿਲਕੁਲ। ਬਾਈ ਜੀ, ਜਿਹੜਾ ਇਹਦੇ ਨਾਲ ਹੀ ਜੁੜਦਾ ਸਵਾਲ ਆ, ਭਾਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਹੈਗਾ ਆ ਤੇ ਸੋਸ਼ਲ ਮੀਡੀਆ ਆਮ ਲੋਕਾਂ ਦੇ ਉੱਤੇ ਓਨਾ ਇਫੈਕਟ ਵੀ ਨਹੀਂ ਕਰਦਾ ਜਿੰਨਾ ਜਿੰਨਾ ਕਿ ਸਾਡੇ ਦਰਸਾਇਆ ਜਾਂਦਾ, ਪਰ ਫਿਰ ਵੀ ਇੱਕ ਸਵਾਲ ਜ਼ਰੂਰ ਬਣਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸੱਤਾ ਧਿਰ ਦਾ I T cell ਆ, ਉਹ S K M ਦਾ ਜਾਂ ਮੰਨ ਕੇ ਚੱਲੋ ਜਿਹੜੇ ਕਿਸਾਨ ਲੀਡਰਸ਼ਿਪ ਆ ਉਹਨਾਂ ਦੀ ਲਗਾਤਾਰ ਕਿਰਦਾਰ ਕੁਸ਼ੀ ਕਰਦਾ ਆ ਰਿਹਾ। ਤੁਸੀਂ ਉਹਨੂੰ ਨਜਿੱਠਣ ਦੇ ਲਈ ਅਸਲ ਦੇ ਵਿੱਚ ਤੁਹਾਡਾ ਕੋਈ ਪਲਾਨ ਹੈ ਜੀ ਵੀ ਉਹ ਜਿਹੜਾ I T cell ਦੇ ਨਾਲ ਕਿੱਦਾਂ ਨਜਿੱਠਿਆ ਜਾ ਸਕਦਾ ਆ? ਕਿਉਂਕਿ ਉਹ ਲਗਾਤਾਰ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਰੁੱਝੇ ਹੋਏ ਆ, ਉਹ ਕਰ ਰਹੇ ਆ, ਉਹ ਚਾਹੇ ਉਹ ਕਿਸਾਨ ਆਗੂਆਂ ਦੀ ਕਰ ਰਹੇ ਹੋਣ, ਚਾਹੇ ਉਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੀ ਵਕਾਲਤ ਕਰ ਰਹੇ ਹੋਣ, ਚਾਹੇ ਉਹ ਇਹ ਕਹਿ ਰਹੇ ਹੋਣ ਕਿ ਲੈਂਡ ਪੂਲਿੰਗ ਪਾਲਿਸੀ ਤਾਂ ਬਹੁਤ ਵਧੀਆ ਆ, ਕਿ ਇਹਦੇ ਨਾਲ ਤਾਂ ਜਿਹੜਾ ਵਿਕਾਸ ਹੋਣਾ, ਇਹਦੇ ਨਾਲ ਅਸੀਂ ਜਿਹੜਾ ਉਦਯੋਗਾਂ ਦੇ ਵੱਲ ਵੱਧ ਜਾਂਗੇ, ਹੋਰ ਹੋਰ ਪਤਾ ਨਹੀਂ ਕੀ ਕੁਛ ਦਿੱਤਾ ਜਾ ਰਿਹਾ ਹੈ ਨਾ, ਉਹ ਦੱਸਿਓ ਬਾਈ ਜੀ।
ਦੇਖੋ, ਜੇ ਇਹਨਾਂ ਦਾ I T cell, ਉਹ 'ਚ ਇੰਨੀ ਤਾਕਤ ਹੁੰਦੀ, ਇਹਨਾਂ ਦਾ I T cell Delhi ਦੇ ਗੋਦੀ ਮੀਡੀਆ ਤੋਂ ਤਾਂ ਨਹੀਂ ਤਗੜਾ?
ਹੂੰ ਹੂੰ
ਮੋਦੀ ਨੇ ਸਾਰੇ ਕੰਟਰੋਲ 'ਚ ਸਾਰਾ ਮੀਡੀਆ, ਹਿੰਦੀ ਚੈਨਲ, ਹੋਰ ਗੋਦੀ ਮੀਡੀਆ ਜਿਹਨੂੰ ਆਪਾਂ ਕਹਿੰਦੇ, ਬਹੁਤ ਵੱਡੇ ਪੱਧਰ ਤੇ, ਉਹ ਸਾਰਾ ਖੇਤੀ ਕਾਨੂੰਨ ਦੇ ਪੱਖ 'ਚ ਸੀ।
ਹੂੰ ਜੀ ਹੂੰ
ਕਿਸਾਨ ਖੇਤੀ ਕਾਨੂੰਨ ਦੇ ਉਲਟ ਸੀ। ਗੋਦੀ ਮੀਡੀਆ ਦੀ ਨਹੀਂ ਚੱਲੀ, ਕਿਸਾਨਾਂ ਦੀ ਚੱਲੀ ਆ।
ਬਿਲਕੁਲ ਹੂੰ
ਇਹਨਾਂ ਦਾ I T cell ਉਹ ਉੱਥੇ ਜਿਹਨੂੰ ਕਹਿੰਦੇ ਉਹ ਪਹਾੜੇ ਦੇ ਟੁੱਕੜ ਬੋਚ ਜਿਹੜੇ ਵੀਹ ਵੀਹ ਰੁਪਏ ਲੈ ਕੇ ਕਮੈਂਟ ਕਰਦੇ ਆ, ਉਹ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਸਹਿਮਤ ਕਰਾ ਲੈਣਗੇ ਕਿ ਤੁਸੀਂ ਆਪਣੀ ਬਰਬਾਦੀ ਨੂੰ ਚੰਗਾ ਕਹੋ?
ਹੂੰ ਹੂੰ
ਕਿਸੇ ਬੰਦੇ ਨੂੰ ਕਹੋ, ਯਾਰ ਤੇਰਾ ਪਿੰਡ ਵੀ ਖੋਹ ਲੈਣਾ, ਬਰਬਾਦ ਉਜਾੜ ਦੇਣਾ, ਤੇਰੀ ਜ਼ਮੀਨ ਵੀ ਖੋਹ ਦੇਣੀ ਆ, ਤੇ ਇਹਨੂੰ ਚੰਗਾ ਕਹੇ, ਇਹ ਤੇ ਭਾਵੇਂ ਬੰਦੇ ਨੂੰ ਹਜ਼ਾਰ ਪੋਸਟ ਦਿਖਾ ਦਿਓ, ਹਜ਼ਾਰ ਕਮੈਂਟ ਕਰ ਦਿਓ ਵੀ ਵੀ ਉਜਾੜਾ ਚੰਗਾ ਹੁੰਦਾ, ਉਜਾੜੇ ਨੂੰ ਚੰਗਾ ਮੰਨ ਲੂਗਾ?
ਹੂੰ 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 ਹੂੰ
ਨਿਰਣਾਇਕ ਜਿਹੜੀ ਆ ਨਾ, ਜਿਹੜੀਆਂ ਬਾਹਰ ਮੁਖੀ ਪ੍ਰਸਥਿਤੀਆਂ ਨੇ ਬਈ, ਜਿਹੜੀਆਂ ਉੱਥੇ ਜਿਹੜੇ ਲੋਕ ਵਿਚਰ ਰਹੇ ਆ, ਜਿਹੜੀਆਂ ਲੋਕਾਂ ਤੇ ਵਾਪਰਨੀਆਂ ਨੇ, ਉਹਨਾਂ ਨੂੰ ਕੋਈ ਮੀਡੀਆ, ਕੋਈ I T cell ਲੋਕਾਂ ਦਾ ਵਿਚਾਰ ਨਹੀਂ ਬਦਲ ਸਕਦਾ।
ਹੂੰ ਹੂੰ ਜੀ।
ਠੀਕ ਆ। ਇਹਨਾਂ ਦੇ I T cell ਨੇ ਜਿਹੜੀ ਵਾਹ ਲਾਉਣੀ ਲਾ ਲੇ, ਭਗਵੰਤ ਮਾਨ ਨੇ ਖੁਦ ਜਿਹੜੀ ਵਾਹ ਲਾਉਣੀ ਲਾ ਲੇ, ਠੀਕ ਆ, ਇਹਨਾਂ ਨੂੰ ਹਰਾਉਣਾ ਅਸੀਂ ਤੇ ਇਹਨਾਂ ਨੇ ਹਾਰਨਾ ਹੀ ਹਾਰਨਾ।
ਹੂੰ ਬਿਲਕੁਲ।
ਠੀਕ ਆ। ਤੇ ਪੰਜਾਬ ਦੇ ਲੋਕਾਂ ਨੂੰ ਬਿਲਕੁਲ ਅਵੇਸਲੇ ਹੋਣ ਦੀ ਲੋੜ ਨਹੀਂ।
ਹੂੰ
ਦਮ ਮਾਰ ਕੇ ਜਿੱਥੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅੰਦੋਲਨ ਸੰਯੁਕਤ ਕਿਸਾਨ ਮੋਰਚਾ ਕਰਦਾ, ਉਸ ਅੰਦੋਲਨ ਦਾ ਵੱਧ ਤੋਂ ਵੱਧ ਹਰ ਤਰੀਕੇ ਨਾਲ ਹਿੱਸਾ ਬਣਨਾ ਚਾਹੀਦਾ।
ਹੂੰ ਹੂੰ
ਤੇ ਪੰਜਾਬ 'ਚ ਜਿਹੜੀ ਜ਼ਮੀਨਾਂ ਖੋਹਣ ਦੀ ਪਰੰਪਰਾ ਚੱਲੀ ਹੋਈ ਹੈਗੀ ਆ, ਇਹਨੂੰ ਪੱਕੀ ਰੋਕ ਜਿਹੜੀ ਹੁਣ ਲਾ ਕੇ ਉਹ ਰੁਕਣਾ ਚਾਹੀਦਾ।
ਹੂੰ ਜੀ। ਆਖਰੀ ਸਵਾਲ ਬਾਈ ਜੀ, ਜਿਹੜਾ ਚੌਵੀ ਤਰੀਕ ਨੂੰ, ਚੌਵੀ ਅਗਸਤ ਨੂੰ ਜਿਹੜਾ S K M ਦਾ ਇੱਕ ਪ੍ਰੋਟੈਸਟ ਹੋ ਰਿਹਾ, ਤੇ ਉਸ ਸਬੰਧ ਦੇ ਵਿੱਚ ਵੀ ਤੇ ਨਾਲ ਨਾਲ ਤੁਸੀਂ ਜਿਹੜਾ ਸਾਡੇ ਸਰੋਤਿਆਂ ਦੇ ਨਾਲ ਇਹ ਵੀ ਜ਼ਰੂਰ ਸਾਂਝ ਪਾਓ ਕਿ ਕੇ ਕੇ ਯੂ ਦਾ ਜਾਂ S K M ਦਾ ਅਗਲਾ ਸਟੈਂਡ ਚੌਵੀ ਤੋਂ ਬਾਅਦ ਜਾਂ ਜਿਹੜਾ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜਾ ਅਗਲਾ ਸਟੈਂਡ ਕੀ ਹੋ ਸਕਦਾ ਹੈ?
ਦੇਖੋ, ਵੀਹ ਅਗਸਤ ਨੂੰ ਮੀਟਿੰਗ ਆ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ 'ਚ ਅਗਲਾ ਪ੍ਰੋਗਰਾਮ ਅਸੀਂ ਤੈਅ ਕਰਾਂਗੇ, ਤੇ ਚੌਵੀ ਅਗਸਤ ਨੂੰ ਸਮਰਾਲੇ ਜਿਹੜਾ ਸਾਡਾ ਪੰਜਾਬ ਦਾ ਇਕੱਠ ਆ, ਉਹ ਸਟੇਜ ਤੋਂ ਅਸੀਂ ਪ੍ਰੋਗਰਾਮ ਅਨਾਉਂਸ ਕਰਾਂਗੇ।
ਜੀ ਹੂੰ ਜੀ।
ਪ੍ਰੋਗਰਾਮ ਕੋਈ ਪੱਕੇ ਮੋਰਚੇ ਦਾ ਵੀ ਹੋ ਸਕਦਾ, ਪ੍ਰੋਗਰਾਮ ਕਿਸੇ ਘਿਰਾਓ ਦਾ ਵੀ ਹੋ ਸਕਦਾ, ਹਨਾ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ।
ਹੂੰ ਹੂੰ
ਜਿਹੜੇ ਅਲੱਗ-ਅਲੱਗ ਵਿਚਾਰ ਨੇ, ਪਿਛਲੀ ਮੀਟਿੰਗ ਚਰਚਾ ਹੋਏ ਆ, ਉਹ ਫਾਈਨਲਾਈਜ਼ ਅਸੀਂ ਵੀਹ ਤਰੀਕ ਨੂੰ, ਵੀਹ ਅਗਸਤ ਨੂੰ ਕਰ ਲਾਂਗੇ।
ਹੂੰ
ਤੇ ਅਨਾਉਂਸ ਜਿਹੜਾ ਅਗਲਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚਾ, ਉਹ ਚੌਵੀ ਅਗਸਤ ਨੂੰ ਸਮਰਾਲੇ ਜਿਹੜਾ ਮਾਂ ਵੱਡਾ ਇਕੱਠ ਹੋਣਾ ਹੈਗਾ, ਉਹ ਸਟੇਜ ਤੋਂ ਅਗਲਾ ਅਨਾਉਂਸਮੈਂਟ ਉਹਦੀ ਜਿਹੜੀ ਉਹ ਕੀਤੀ ਜਾਊ।
ਜੀ। ਬਹੁਤ ਧੰਨਵਾਦ ਬਾਈ ਜੀ। ਹਾਂਜੀ, ਸਾਡੇ ਸਰੋਤਿਆਂ ਨੂੰ ਇਹ ਜ਼ਰੂਰ ਬੇਨਤੀ ਆ ਕਿ ਜਿਹੜੀ ਇਹ ਵੀਡੀਓ ਅਸੀਂ ਬਣਾਈ ਆ, ਇਹ ਅਸੀਂ ਇਸੇ ਕਾਰਨ ਕਰਕੇ ਬਣਾਈ ਆ ਕਿ ਤਾਂ ਜੋ ਸਾਡੇ ਸਰੋਤਿਆਂ ਤੱਕ ਸਟੀਕ ਸਹੀ ਜਾਣਕਾਰੀ ਜਿਹੜੀ ਹੈਗੀ ਆ ਉਹ ਪਹੁੰਚ ਸਕੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਆ ਰਹੀਆਂ, ਬਹੁਤ ਸਾਰੇ ਇੱਦਾਂ ਦੇ ਕੁਝ ਕੁ ਦਿਖਾਏ ਜਾ ਰਹੇ ਆ ਕਿ ਗੌਰਮੈਂਟ ਇੱਦਾਂ ਦਿਖਾ ਰਹੀ ਆ ਕਿ ਜੀ ਇੰਨੇ ਕਿਸਾਨ ਜਿਹੜੇ ਹੱਕ 'ਚ ਆ, ਇੰਨੇ ਕਿਸਾਨ ਜਿਹੜੇ, ਬਾਕੀ ਜਿਹੜੇ ਕਿਸਾਨ ਆ ਉਹ ਉਹਨੂੰ ਕੋਈ ਮਾਇਨੇ ਨਹੀਂ ਰੱਖਦੇ ਆ। ਤਾਂ ਕਰਕੇ ਅਸੀਂ ਜਿਹੜਾ ਇਸ ਪਾਲਿਸੀ ਦੇ ਸੰਬੰਧ ਦੇ ਵਿੱਚ ਬਾਈ ਰਜਿੰਦਰ ਸਿੰਘ ਜੀ ਹੋਰਾਂ ਦੇ ਨਾਲ ਅੱਜ ਇਹਨਾਂ ਦੇ ਨਾਲ ਪ੍ਰੋਗਰਾਮ ਕੀਤਾ ਆ ਤੇ ਬੇਨਤੀ ਆ, ਆਸ ਕਰਦੇ ਆ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋਗੇ ਦੱਬ ਕੇ, ਕਿਉਂਕਿ ਸਟੀਕ ਤੇ ਸਹੀ ਜਾਣਕਾਰੀ ਸਾਡੇ ਆਮ ਲੋਕਾਂ ਤੱਕ ਪਹੁੰਚ ਸਕੇ ਤੇ ਇਸ ਪਾਲਿਸੀ ਦੇ ਖਿਲਾਫ ਅਸੀਂ ਸਹੀ ਤਰੀਕੇ ਦੇ ਨਾਲ ਲਾਮਬੰਦ ਹੋ ਸਕੀਏ ਜੀ। ਤੇ ਚੌਵੀ ਤਰੀਕ ਦੇ ਜਿਹੜੇ ਜਿਹੜਾ ਪ੍ਰੋਟੈਸਟ ਹੋ ਰਿਹਾ ਉਹਦੇ ਸਬੰਧ ਦੇ ਵਿੱਚ ਵੀ ਅਸੀਂ ਸਾਰੇ ਇੱਕ ਦੂਜੇ ਦੇ ਨਾਲ ਸਾਰੇ ਇਕੱਠੇ ਹੋ ਕੇ ਸਮਰਾਲੇ ਦੇ ਵਿੱਚ ਪਹੁੰਚ ਸਕੀਏ। ਬਹੁਤ ਧੰਨਵਾਦ ਜੀ, ਗੁਰੂ ਫਤਿਹ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।